ਅੱਛਾ, ਕਿਆ ਰੌਲਾ ਪੈ ਗਿਆ?
ਉਹਦੇ ਥੱਲੇ ਫਾਂਡੇ ਨਹੀਂ ਪਸੰਦ ਆਉਂਦੀ।
ਕਿਉਂ?
ਕਹਿੰਦਾ ਇੱਧਰ ਆ, ਮੈਂ ਲਾਗ ਵਾਲੀ ਮੈਂ ਹੋ ਜਾਂਦਾ। ਉਹਦਾ ਆਪਣੇ ਹੱਥ ਮਾ ਮੁੱਠੀ ਕਿੱਥੇ
ਅਮਰ ਦੀ ਮੇਰੀ ਗੱਲ ਸੁਣੀ ਨਾ, ਉਧਰ ਪਰਲੇ ਖੇਤ ਮਾਰੇ ਗਿਰਨਾ ਸਾਰਾ।
ਉਹਦਾ
ਆ। ਤੂੰ ਸਿਖਾਉਂਗਾ ਸਾਨੂੰ ਖੇਤੀ ਕਰਨੀ ਹੁਣ।
ਹਾਂ, ਅੱਛਾ, ਪਰਲੇ। ਅੱਛਾ, ਵੀ ਮਤਲਬ ਕਹਿਣ ਦਾ ਭਾਵ ਵੀ ਇਹ ਛਿੱਟਾ ਵਧੀਆ ਨੀ ਦਿੰਦਾ।
ਹਾਂ,
ਛਿੱਟਾ ਵਧੀਆ ਦਿੰਦਾ ਹੁਣ ਇਹ, ਐਂ ਛਿੱਟਾ ਦਿੰਦਾ ਜਾਂਦਾ, ਖੇਤ ਮੈਂ ਹੀ ਗਿਰਦਾ।
ਹਾਂ ਹਾਂ
ਜੇ ਉਹ ਪਰਲੇ ਘਰੇ ਮੈਂ ਜਾਊਂਗਾ, ਛਿੱਟਾ ਦਿੰਦਾ ਇਹ, ਉਹ ਡੌਲ ਪਰ ਗਿਰਦਾ ਫਿਰ ਉਹਨਾਂ ਦੇ। ਕਿੰਨਾ ਕ ਹੱਥ ਬੰਨ ਕੇ ਗਿਰ ਲੂੰਗਾ।
ਹਾਂ, ਸਹੀ ਆ।
ਤੂੰ ਬਸ ਕਾ ਸਫਲ ਕਿਸਾਨ।
ਅੱਛਾ, ਮਤਲਬ ਤੇਰਾ ਕਹਿਣ ਦਾ ਭਾਵ ਵੀ ਉੱਧਰ ਤੇ ਆਊਗਾ, ਇੱਧਰ ਨੂੰ ਛਿੱਟਾ ਦਿੰਦਾ ਹੈ
ਲਿਆ ਦੇ
ਉਹ ਹੈ, ਉਹਦੀ ਗੱਲ ਠੀਕ ਹੈ, ਇਹ ਉਹਦੀ ਗੱਲ ਠੀਕ ਹੈ।
ਵੀ ਵੀ ਆਪਣੇ ਖੇਤ 'ਚ ਗਿਰੂਗਾ।
ਹੁਣ ਬੱਟ ਤਾਂ ਉੱਚੀ ਅੱਧਾ ਫੁੱਟ ਉੱਧਰ ਕਿੱਧਰ ਚਲੇ ਜਾਊਗਾ ਉਹ, ਹੈ ਕਿ ਨਹੀਂ?
ਹਾਂ ਹਾਂ, ਇਹ ਵੀ ਆ।
ਦਿਖਾਈ ਜਾ ਕੇ ਮਾੜਾ ਜਿਹਾ ਜਿੱਥੇ ਛਿੱਟਾ ਸ਼ੁਰੂ ਕਰਿਆ ਤਾ।
ਨਹੀਂ ਗਿਆ, ਗਿਆ ਵਾ ਤਾਂ ਹੈਗਾ।
ਦਿਖਾਈ ਦਿਖਾਈ ਬਾਈ।
ਬਾਤ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਜੀ, ਸਾਡੀ ਬੈਂਸ ਵਸਾਈ ਪਹਿਲਾਂ ਹੀ ਸਟਾਰਟ ਹੋ ਗਈ। ਆਦਾ ਆਓ।
ਜੱਗੂ ਬੱਟਾ ਚੈੱਕ ਕਰਦਾ ਫਿਰਦਾ। ਜੱਗੂ ਨੇ ਬੰਦ- ਬ- ਗੰਨੇ ਨੂੰ ਭਈਏ ਲਾਏ ਵੀ ਉੱਧਰ।
ਮੰਨਣੀ ਨਾ ਮੰਨਣੀ ਤੇਰੀ ਮਰਜ਼ੀ, ਮੈਂ ਤੈਨੂੰ ਸਹੀ ਕਿਹਾ।
ਇੱਕ ਉਹ ਸਫਲ ਕਿਸਾਨ ਖੜਾ ਇੱਧਰ ਇੱਕ।
ਉਹ ਕਹਿੰਦਾ ਲੈ ਵੀ ਮੀਂਹ ਨੇ ਤਾਂ ਹੱਥ ਰੰਗ ਸਾਡੇ ਬਾਈ, ਇਹ ਕਿਸੇ ਪਾਸੇ ਨੁਕਸਾਨ ਵੀ ਕਰਤਾ ਇਹਨੇ।
ਦੋ ਦਿਨ ਹੋ ਗਏ। ਹੂੰ, ਇਹਨੂੰ ਪਾਣੀ ਲਾਉਣਾ ਪੈਣਾ ਤਾਂ ਨਹੀਂ ਆਪਾਂ ਨੂੰ।
ਨਹੀਂ, ਪਾਣੀ ਲਾਉਣਾ ਪੈਣਾ ਤਾਂ ਹੁਣ ਰੇਹ ਸੁੱਟਦੇ ਅਸੀਂ।
ਹੂੰ, ਰੇਤੇ 'ਚ ਵੀ, ਰੇਤੇ 'ਚ ਵੀ, ਬਰਸੀਨ ਨੂੰ ਵੀ।
ਜਿਹੜੀ ਪਾਣੀ ਦਾ ਪੂਰਾ ਫਾਇਦਾ ਕਰ ਗਿਆ ਮੀਂਹ।
ਹੂੰ,
ਕਈ ਜਗ੍ਹਾ ਨੁਕਸਾਨ ਵੀ, ਕਈ ਜਗ੍ਹਾ ਨੁਕਸਾਨ ਵੀ ਕਰ ਗਿਆ,
ਇਹ ਸਾਡੀ ਗੰਨੇ ਵਾਲੀ ਕਣਕ ਆ ਭਾਈ। ਹੈ,
ਚਮਕੌਰ ਸਾਹਿਬ ਐਣ ਵੀ ਪੈ ਲਈ।
ਨੁਕਸਾਨ ਵੀ ਬਹੁਤ ਕਰ ਗਿਆ।
ਉਹ ਬਹੁਤ ਪਾਸੇ ਪਈ ਆ ਬਾਈ ਉਹ ਉਹ ਤਾਂ ਸਾਲੀ ਖਤਮੇ ਕਰਦੀ ਕੰਮ ਖਾਸਾ।
ਹਾਂ, ਸਹੀ ਗੱਲ ਆ। ਐਨ ਸ਼ਿਮਲੇ ਵਾਲਾ ਮਾਹੌਲ ਬਣਾਇਆ ਵਾ ਤਾ,
ਪੱਧਰਾ ਪੱਧਰਾ ਪੈਰ ਤੇ ਫੇਰ ਨਹੀਂ ਦੁਖਦਾ,
ਹਾਂ, ਹੋਰ
ਮਨਾਲੀ ਵਾਲਾ ਮਾਹੌਲ ਤਾਂ ਐਨ ਜਮਾ।
ਉਗਰਾ ਪੱਧਰਾ ਨਹੀਂ ਦੁਖਦਾ।
ਹਾਂ,
ਦੇਖ ਲਾ ਹੁਣ ਵੀ ਕਿੰਨਾ ਨਰਮਾ ਖੇਤ ਆ ਨਾ, ਕਿੰਨਾ ਪੈਰ ਗ- ਉਹ ਹੁੰਦਾ।
ਹੋਰ ਸਾਨੂੰ ਤਾਂ ਪਾ- ਮੈਂ ਕਹਿੰਦਾ ਮਹੀਨਾ ਹੀ ਹੋ ਗਿਆ ਰੱਬ ਦੇ ਮਿੰਨਤਾਂ ਕਰਦੇ ਨੂੰ, ਮੀਂਹ ਪਾ ਦੇ ਰੱਬ, ਮੀਂਹ ਪਾ ਦੇ। ਜੱਗੂ ਕਿੰਨੀ ਪਾਣੀ ਨਾ ਵੜ ਜਵੇ।
ਅਸੀਂ ਵੀ ਖਾਲ ਖੁਰਚ ਕੇ, ਨਹੀਂ ਉੱਥੇ ਖਾਲ ਖੁਰਚ ਕੇ ਛੱਡੀ ਹੋਈ ਸੀ ਵੀ ਰੱਬੇ ਲਾਊਗਾ ਪਾਣੀ ਬਰਸੀਨ ਦੀ, ਪਰ ਮੋਟਰ ਨਹੀਂ ਚਲਾਈ ਹੈਗੀ ਮੋਟਰ ਪਰ,
ਹਾਂ ਹਾਂ, ਉੱਥੇ ਉਹ ਠੀਕ ਰਿਹਾ ਕੰਮ, ਨਹੀਂ ਪਾਣੀ ਦਾ ਭਰ ਜਾਣਾ ਉਹਨੇ, ਹੋਰ ਉਹਦੇ ਡੁੱਬ ਜਾਣਾ ਤਾਂ ਨਹੀਂ।
ਨਹੀਂ ਤਾਂ ਡੁੱਬ ਜਾਣਾ ਤਾਂ ਉਹਨੇ।
ਠੀਕ ਹੈ ਘਰ ਕਮਨਦੀਪ, ਇੱਕ ਵਾਰੀ ਸਿੰਗਲ ਸਿੱਟਾ ਦਿੱਤਾ ਤਾਂ ਆਪਾਂ ਨੇ ਕਣਕ ਦਾ।
ਠੀਕ ਆ, ਵਧੀਆ ਖੜੀ ਆ ਬਾਈ ਜੀ। ਡੀਲਰ ਸਾਹਿਬ ਖੜੇ ਇੱਧਰ।
ਉਹ ਜੱਗੂ ਹੋ ਗਿਆ ਸੌਦਾ ਕਿ ਨਹੀਂ ਮੋਟਰਸਾਈਕਲ ਦਾ? ਹੋ ਗਿਆ? ਕਿੰਨੇ ਦਾ? ਉਹੀ ਬੰਦਾ ਲੈ ਗਿਆ, ਉਹੀ ਲੈ ਗਿਆ ਹੈ।
ਉਹ ਬਾਈ ਆਪਣਾ ਹੀ ਹੈ ਕੋਈ ਸਰਕਲ ਦਾ ਬੰਦਾ, ਉਹ ਨਹੀਂ ਰੱਖਦਾ ਸਾਲੇ ਨੇ।
ਅੱਛਾ,
ਮੋਟਰਸਾਈਕਲ ਤਾਂ ਦੋ ਦਿਨ ਨਹੀਂ ਖੜਿਆ ਇਹਦਾ।
ਯਾਰ ਕਹਿੰਦਾ ਮੈਨੂੰ ਦੇ ਦੇ, ਕਹਿੰਦਾ ਮੈਂ ਦੇਣਾ।
ਬਸ ਵੀਡੀਓ ਪਾਉਣ ਦੀ ਦੇਰ ਸੀ ਹੈ। ਉਹ ਬੰਦਾ ਵੀ ਰਹਿ ਗਿਆ ਜਿਹੜਾ ਕਹਿੰਦਾ ਤਾਂ ਹੈ।
ਵਧੀਆ ਹੋਇਆ ਚੱਲ।
ਉਹ ਬੰਦੇ ਬਾਈ ਆਏ ਤੇ ਦੇਖਣ, ਉਹ ਥੋੜੀਆਂ ਨੁਕਤਾ ਜਿੰਨੀਆਂ ਲਾਗੇ ਕਰਨ।
ਹਾਂ
ਅੱਛਾ, ਦੂਏ ਦਿਨ ਫਿਰ ਫਿਰ ਚਲੇ ਗਿਆ।
ਉਹਨਾਂ ਨੂੰ ਆਇਆ ਵੀ ਕਿਤੇ ਮੋਟਰਸਾਈਕਲ ਭੰਗ ਦੇ ਪਹਾੜੀ ਲੈਂਦਾ ਹੋਇਆ। ਮੈਂ ਕਿਹਾ ਐਡੀ ਮੈਂ ਕਿਹਾ ਐਡੀ ਲੁੱਟ ਨਹੀਂ ਹੈਗੀ ਬਾਈ,
ਮੋਟਰਸਾਈਕਲ ਵਧੀਆ ਤਾਂ ਯਾਰ ਦੇ।
ਆਹੋ,
ਵਧੀਆ ਉਹ ਵੀ ਜਾਣੀ ਸਟੈਂਡਰਡ ਦੀ ਜ਼ਿਆਦਾ ਮਾਰਕੀਟ, ਇਹ ਵੀ ਵਿਕੀ ਜਾਂਦੇ ਆ, ਮੁੰਡੇ ਖੁੰਡੇ ਹੀ ਲੈਂਦੇ ਜ਼ਿਆਦਾ ਇਹ।
ਨਾਲੇ ਇਹਦੇ ਮੈਂ ਮੇਰੀ ਗੱਲ ਸੁਣ ਲੈ, ਇਹਦੇ ਮੈਂ ਅਗਲਾ ਜੇ ਹੁਣ ਭਾਈ ਘੁੰਮਣਾ ਫਿਰਨਾ, ਜੇ ਪੰਜ ਚਾਰ ਹਜ਼ਾਰ ਬਚੇ ਨਾ ਫਿਰ ਫਾਇਦਾ ਕਿਆ?
ਕੋਈ ਫਾਇਦਾ ਨਹੀਂ ਬਾਈ।
ਫਿਰ ਕਿਆ ਫਾਇਦਾ ਹੈ?
ਹਾਂ, ਜੁੱਤੀਆਂ ਤੜਾਈਆਂ ਦਾ ਵੀ ਫਾਇਦਾ ਹੋਣਾ ਚਾਹੀਦਾ।
ਤੇਲ ਵੀ ਫੂਕ ਹੋ ਜਾਂਦਾ।
ਐਵੇਂ ਚੱਲੀ ਜਾਊਗਾ।
ਉਹ ਮੇਰੀ ਗੱਲ ਸੁਣ ਲਾ, ਅਸੀਂ ਟਰੇਲਾ ਦੇਖਣ ਲੱਗ ਗਏ, ਅਸੀਂ ਟਰੇਲਾ ਵੇਚਿਆ, ਟਰੇਲਾ ਵੇਚਤਾ ਸੀ, ਹੁਣ ਟਰੇਲਾ ਤਾਂ ਦੇਖਣਾ ਹੀ ਤਾਂ।
ਹਾਂ ਜੀ ਹਾਂ, ਦੇ ਤਾਂ ਹਾਂ ਹਾਂ ਲੈਣਾ ਤਾਂ
ਇਹਨੂੰ ਮੈਂ ਕਿਹਾ ਇੱਕ ਗੇੜਾ ਲਾਇਆ ਏ, ਪਹਿਲਾ ਗੇੜਾ ਦੋ ਹਜ਼ਾਰ ਤਿੰਨ ਹਜ਼ਾਰ ਚ ਪਿਆ,
ਹਾਂ ਪੈਂਦਾ ਤਾਂ।
ਦਸ ਹਜ਼ਾਰ ਦਾ ਪੈਟਰੋਲ ਫੂਕਤਾ ਮੈਂ ਆਲਟੋ ਪਰ।
ਇਹਨੇ ਦੋ ਦਿਨ ਇਹਨੇ ਘੁੰਮਿਆ।
ਅੱਛਾ,
ਵਾਹ, ਮੇਰੀ ਗੱਲ ਸੁਣ ਲੈ, ਇਹਨੂੰ ਤਾਂ ਨਵੇਂ ਸਾਈ ਦੇ ਦੇ। ਵਾਹ, ਇਹ ਏਦਾਂ ਹੀ ਘੁੰਮ ਗਿਆ, ਜਿਹੜਾ ਡੇਢ ਲੱਖ ਦਾ ਵਿਕਿਆ ਉਹ ਘੁੰਮਣੇ ਪਰ ਲੱਗ ਜਾਣਾ।
ਹਾਂ, ਇੰਨਾ ਤੇਲ ਲੱਗ ਲੈਣਾ।
ਘੁੰਮਣੇ ਤੇ ਤੇਲ ਬਹੁਤ ਖਰਚਾ ਹੁੰਦਾ ਯਾਰ।
ਇਹ ਤਾਂ ਇਹ ਉਹ ਹੈ ਜਿਹੜਾ ਉਹ ਡੇਲੀ ਕੰਮ ਛੱਡ ਕੇ ਜਾਣਾ, ਫੇਰ ਨਾਲ ਜਿਹੜੇ ਬੰਦੇ ਦੋ ਚਾਰ ਉਹਨਾਂ ਨੂੰ ਨਾਲ ਖਿਲਾਉਣਾ ਪਿਲਾਉਣਾ ਵੀ
ਹਾਂ, ਉਹ ਵੱਖਰੀ ਗੱਲ। ਦੋ ਹਜ਼ਾਰ ਉਹਨਾਂ ਨੂੰ ਫਿਰ ਰੋਟੀ ਰਾਟੀ ਚਾਹ ਪਾਣੀ ਸਭ ਕੁਝ ਕਰਨਾ ਪੈਂਦਾ ਯਾਰ।
ਸਾਰਾ ਕੁਛ ਸਾਰਾ ਕੁਛ।
ਜਿਹੜਾ ਬੰਦਾ ਨਾਲ ਜਾਂਦਾ ਉਹ ਤਾਂ ਫਿਰ ਕਰਨਾ ਹੀ ਪੈਣਾ।
ਪਹਿਲਾ ਗੇੜਾ ਇਹਦਾ ਤਿੰਨ ਹਜ਼ਾਰ ਚ ਪਿਆ, ਦੂਆ ਫੇਰ ਲਾਇਆ।
ਹਾਂ
ਮੈਂ ਇਹਨੂੰ ਚੁੱਪ ਕਰਕੇ ਮੈਂ ਕਿਹਾ ਤੂੰ ਨਵੇਂ ਦੀ ਸਾਈ ਦੇ ਦੇ। ਚੱਲ ਉਹਦੇ ਬਾਅਦ ਭਾਈ ਸਾਨੂੰ ਕਿਸੇ ਨੇ ਦੱਸਤਾ ਲੋਟ ਆ ਗਿਆ, ਜਦੇ ਸੌਦਾ ਹੋ ਗਿਆ।
ਬਸ ਠੀਕ ਆ।
ਨਹੀਂ ਅਸੀਂ ਨਵੇਂ ਸਾਈ ਦੇਣੀ ਸੀ।
ਜਗਦੀਪ ਨੇ ਦਵਾਇਆ ਤਾ ਮੈਨੂੰ, ਜਗਦੀਪ ਦੇ ਸਾਲੇ ਨੇ ਦਵਾਇਆ ਤਾ।
ਗੱਲ ਆਏ ਆ ਜੀ, ਜਿਹੜੀ ਚੀਜ਼ ਵਧੀਆ ਹੈ ਨਾ ਉਹ ਪੰਜ ਦਸ ਹਜ਼ਾਰ ਮਹਿੰਗੀ ਲੱਤੀ ਵੀ ਦੁਖਦੀ ਨਹੀਂ।
ਹਾਂ, ਫੇਰ ਦੁਖਦੀ ਨਹੀਂ ਆਈ ਉਹ
ਚਾਰ ਪੈਸੇ ਛੱਡ ਕੇ ਜਾ ਰਿਹਾ ਉਹ।
ਹਾਂ ਕੋਈ ਫਰਕ ਨਹੀਂ ਫੇਰ।
ਭਾਈ। ਹੁਣ ਜਿਹਨੇ ਭਾਈ ਇਹੀ ਕੰਮ ਪਰ ਉਹਦੇ ਪੰਜ ਚਾਰ ਹਜ਼ਾਰ ਚ ਬਚੇ ਆ, ਫੇਰ ਕੋਈ ਫਾਇਦਾ ਨਹੀਂ ਹੈਗਾ।
ਨਾ ਨਾ ਉਹੀ ਗੱਲ ਹੈ ਜੀ।
ਉਹ ਤਾਂ ਹੈ ਉਹ ਆ, ਕੋਈ ਵੀ ਬੰਦਾ ਏ।
ਹਾਂ,
ਹਾਂ, ਇਹਨੂੰ ਹੁਣ ਕਿਆ ਕਹਿੰਦਾ, ਮਿੱਲ ਪੇ ਸਿੱਟਣਾ, ਕਿਆ ਕਰਨਾ?
ਹੂੰ,
ਨਾਲੇ ਹੁਣ ਕੰਮ ਕੁੰਮ ਛੱਡ ਕੇ ਹੋਏ ਵੇ ਇੱਧਰ ਆਈ ਹੈ ਜੀ।
ਮੈਂ ਇਹਨੂੰ ਮਿੱਲ ਪੇ ਸਿੱਟੂਗਾ।
ਇਹਦਾ ਦੋ ਕਿੱਲਿਆਂ ਦਾ ਬੀਜੇ ਪਾ ਲੈਣਾ ਇਹਦਾ ਜੀ, ਉੱਧਰ ਲਾਉਣਾ ਬੂਟਿਆਂ 'ਚ, ਜਿਹੜਾ ਬਚ ਗਿਆ ਦੇ।
ਠੀਕ, ਜਿਹੜਾ ਬਚ ਗਿਆ
ਹੁਣ ਕਹਿੰਦੇ ਜੀ ਟਾਲ ਪਰ ਰੇਟ ਵਧੀਆ ਨਾ, ਟਾਲ ਪਰ ਗੇਰ ਦਿਓ ਹਨਾ ਜੀ।
ਤਾਲ ਵਾਲੇ ਹੱਥੇ ਫਿਰਦੇ ਆ। ਆਹ ਆਹ ਤੇਰਾ ਗੰਨਾ ਚਾਰ ਸੌ ਜਾਊਗਾ, ਟਾਲ ਚਾਰ ਸੌ ਜਾਊਗਾ,
ਟਾਲ ਪਾ ਸੱਟ ਤੇ ਫਿਰ ਵਧੀਆ ਹੈ ਟਾਲ ਨੂੰ।
ਬਸ ਫੇਰ ਮਿਲ ਮੈਂ ਕਾਹਨੂੰ ਇਹ ਨਾ ਆਪਾਂ ਨੇ ਹੋਰ
ਲੋੜੇ ਨਹੀਂ।
ਸਣੇ ਆਗ ਬੱਤੀ ਤੇ ਚੱਲਣ ਦੇ।
ਆਹ ਹੋ ਗਈ ਉਰੇ ਤੇ ਤਿੰਨ ਸੌ ਭਰੀ ਉਰੇ ਤੇ ਹੋ ਗਈ ਤਿੰਨ ਸੌ।
ਆਹ ਗੰਨਾ ਦੇਖ, ਆਗ ਹਰਾ ਹੈ, ਆਗ ਹਰਾ।
ਹਾਂ
ਜੇ ਸਾਡੇ ਕੋਈ ਵੀਡੀਓ ਭਾਈ ਦੇਖਦਾ ਵੀ ਹੈ ਤਾਂ ਸਿੱਧਾ ਵੀ ਕਰ ਸਕਦਾ ਅਗਲਾ, ਕੋਈ ਫਾਰਮ ਵਾਲਾ ਹੁੰਦਾ ਯਾਰ,
ਹਾਂ ਹਾਂ ਸਹੀ ਗੱਲ ਆ।
ਆਹੋ, ਸਹੀ
ਹਾਂ,
ਹੈ ਕਿ ਨਹੀਂ?
ਗੱਲ।
ਪਰਲੇ ਕਹਿਣੇ ਮੈਂ ਮੁਰਜੀ ਕਿਤੇ ਮਗਰੇ ਆ ਜਵੇ।
ਨਾ ਨਾ, ਮੈਂ ਹਿੱਲਿਆ ਪਿਆ।
ਐਡਾ ਪਾਕ ਲਗਾ ਉਹ, ਦੱਸ ਦੇਖ ਲੈ।
ਹਾਂ ਹਾਂ, ਠੀਕ ਹੈ ਗੱਲ, ਦੇਖੋ ਸਿੱਧਾ ਵੀ ਆ ਦੂੰਗਾ ਅਗਲਾ, ਠੀਕ ਗੱਲ।
ਕੱਲਾ ਹੀ ਯੂਰੀਆ ਪਾਇਆ, ਵਿੱਚ ਵੀ ਰਲਾਇਆ ਕੁਛ?
ਹਾਂ, ਵਿੱਚ ਸਿੱਟਿਆ ਬਾਈ ਦੋ ਸਮਾਨ ਸਿੱਟੇ ਵਿੱਚ, ਬੂਸਟਰ ਆ ਇੱਕ ਹੋਰ ਸਾਲੀ ਕਿਆ ਪਤਾ ਨਹੀਂ, ਇੱਕ ਤਾਂ ਚਾਹ ਪੱਤੀ ਜੀ ਹੈ, ਇੱਕ ਉਹ ਦੂਆ ਹੈ ਬੂਸਟਰ ਦਾ
ਕੱਲਾ ਹੀ ਕਿਆ ਕਿਆ ਪਾਇਆ ਜੀ? ਹਾਂ, ਸਲਫਰ ਪਾਈ ਆ। ਅੱਛਾ ਅੱਛਾ,
ਚਿੱਟਾ ਜਿਹਾ ਆ, ਸੇਵੀਆਂ ਜੀਆਂ।
ਜਿਹੜੇ ਕਿ ਟੀਕਾ ਲਾ ਟੀਕਾ ਲਾ ਤਾ ਇਹਨੂੰ।
ਪਰ ਟੀਕਾ ਲਾਤਾ ਹੁਣ, ਟੀਕਾ ਦੋ ਦਿਨ ਇਕੱਠੇ ਹੀ ਲਾਉਣੀ ਹੈ।
ਟੀਕਾ ਲੱਗਣਾ ਵੀ ਤਾਂ ਇਹਨੂੰ ਗੰਨੇ ਵਾਲੇ ਖੇਤ ਚ ਆ ਇਹ ਲੱਗਣਾ ਵੀ ਚਾਹੀਦਾ।
ਉਹ ਇਹ ਵੀ ਦੋ ਦਿਨ ਟੀਕੇ ਇਕੱਠੇ ਹੀ ਲਾਉਣੇ, ਜੇ ਕੱਲ੍ਹ ਸਾਲੀ ਦੇਸੀ ਜਾਂਦੀ ਹੈ ਨਾ, ਘੰਟੇ ਉਧਰ ਜਾਂਦੀ ਹੈ ਜਿਹੜੀ ਪੰਜਵੇਂ
ਹਾਂ,
ਹੂੰ,
ਛੇਵੇਂ ਦਿਨ ਉਹ ਤੇ ਫੇਰ ਟੀਕਾ, ਪੰਜਵੇਂ ਛੇਵੇਂ ਦਿਨ ਉਹ ਫੇਰ ਟੀਕਾ।
ਇਹ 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 ਤਾਂ ਮੀਂਹ ਰੇਹ ਪੈਣਾ ਲੱਗਣਾ ਇਹਨੂੰ
ਹੋਰ ਹੁਣ ਕਣਕ ਦਾ ਟਾਈਮ ਵੀ ਥੋੜ੍ਹਾ ਰਹਿ ਗਿਆ, ਹੁਣ ਸੇਵਾ ਰੱਖਣੀ ਪੈਣੀ ਬਸ ਇਹਦੀ।
ਪੂਰੀ ਸੇਵਾ।
ਹਾਂ,
ਤਕੜੀ ਸਪਰੇਅ ਮਾਰ ਦਿਓ ਕੋਈ।
ਬਿਮਾਰ ਤੇ ਨਹੀਂ, ਸਮਾਨ ਸਾਰਾ ਪਿਆ ਸੀ ਜਾਂਦਾ ਪਿਆ।
ਤਿਆਰ ਬਰ ਤਿਆਰ ਆ ਬਈ ਨਾ।
ਬਿਲਕੁਲ ਬਿਲਕੁਲ ਬਾਈ, ਵਧੀਆ ਵੀਰੇ, ਚੜ੍ਹਦੀ ਕਲਾ।
ਹੋਰ ਬਾਈ? ਹੂੰ,
ਅੱਜ ਗਏ ਨੀ ਬਾਈ, ਅੱਜ ਮੈਂ ਪਰਚੀ ਗੇਰ ਕੇ ਆਉਣੀ ਆ।
ਤੂੰ ਆਪ ਜਾਣਾ?
ਹੈਂ, ਦੇਖਦਾ ਯਾਰ, ਮੈਂ ਤਾਂ ਬਿੰਦਰ ਨੂੰ ਵੀ ਕਿਹਾ, ਬਿੰਦਰ ਕਹਿੰਦਾ ਦੇਖਦਾ, ਬਿੰਦਰ ਕਿਤੇ ਹੋਰ ਪਾਸੇ ਸਾਈ ਲਾਈ ਬੈਠਾ,
ਆਪ ਜਾਣਾ? ਮਹਿੰਦਰ ਕਿਆ ਕਹਿੰਦਾ? ਉਹਨੇ ਹੋਰ ਦੀ ਸਿੱਟਣੀ ਹੋਣੀ।
ਉਹ ਵੀ ਦੋ ਮਨਾਂ ਜਿਹਾ ਚ। ਹਾਂ,
ਅੱਛਾ, ਚੱਲ ਦੇਖ ਲਈ ਆਪ ਲੈ ਜੀ ਕਿੰਨਾ ਸੌ ਦੇ ਅੰਦਰੇ ਪਾ ਕੇ ਲੈ ਕੇ ਜਾਣਾ ਤੇ ਤਾਂ
ਹਾਂ ਨਾ ਸੌ ਤੇ ਤੋਂ ਉੱਪਰ ਹੋ ਜਾਣਾ।
ਸੌ ਤੇ ਉੱਪਰ ਹੋਊਗਾ।
ਹੂੰ।
ਯਾਰ ਇੱਕ ਗੱਲ ਆ ਜੱਗੂ, ਆ ਸਾਲਾ ਨਾ ਗਿੱਲੇ 'ਚ ਰਸਤਾ ਬਹੁਤ ਖਰਾਬ ਆ।
ਰਸਤਾ ਯਾਰ ਬਈਆਂ ਨੂੰ ਵੀਰੇ ਐਂ ਕਿਹਾ ਵੀ ਸੌ ਭਰੀ ਬਾਹਰ ਖੜਾ ਕੇ ਲੱਦ ਲਿਓ, ਵੀ ਤੁਹਾਨੂੰ ਪੰਜ ਸੌ ਰੁਪਏ ਫਾਲਤੂ ਦੇ ਦੂੰਗੇ।
ਉਹ ਵੀ ਠੀਕ ਆ। ਨਹੀਂ ਉਹ ਸੌ ਭਰੀ ਤਾਂ ਲੱਦ ਲੂੰਗੇ। ਹੁਣ ਜਹਾਂ ਗਾਹਾਂ ਤੋਂ ਹੁਣ ਜਿੰਦਾ ਗਾਹਾਂ ਨੂੰ ਕੱਢਣਾ ਨਾ, ਜਿੱਦਾਂ ਹੁਣ ਜੱਗੇ ਇਹਨਾਂ ਨੇ ਇਹਨਾਂ ਨੇ ਲੈ ਕੇ ਜਾਣਾ ਗੰਨਾ, ਇਹਨਾਂ ਨੂੰ ਚੱਲ ਜਾਣ ਤੋਂ ਸੁੱਕ ਸੁੱਕ ਸੱਕ ਜਾਣੀ ਆ, ਪਰ ਮੀਂਹ 'ਚ ਬਹੁਤ ਔਖਾ ਬਾਈ।
ਹਾਂ, ਪਾਣੀ ਲੱਗ
ਟਰਾਲਾ ਦੇਖੀ ਇੱਕ ਸਾਈਡ ਗਿਰਨਾ ਹੀ ਗਿਰਨਾ ਕਿਤੇ ਨਾ ਕਿਤੇ।
ਉਸ ਤਾਂ ਊਂ ਵੀ ਪਾਣੀ ਲੱਗਿਆ ਵਾ ਜਵੀ ਨੂੰ, ਜਵੀ ਨੂੰ ਪਾਣੀ।
ਹਾਂ ਪਾਣੀ ਵੀ ਲੱਗਿਆ ਵਾ, ਜੇ ਪਹਿਲਾਂ ਰੂਟਾਵੇਟਰ ਵੱਜੇ ਜਾਂ ਫਾਲੇ ਵੱਜ ਜਵੇ ਫੇਰ ਸਹੀ ਆ, ਜੇ ਉੱਪਰ ਲੱਦਣੀ ਆ।
ਇਹਨਾਂ ਨੂੰ ਕਿਹਾ ਵੀ ਦੋ ਤਿੰਨ ਗੇੜ ਉੱਪਰ ਰੱਖ ਕੇ ਨਾ, ਦੋ ਤਿੰਨ ਗੇੜੇ ਲਾ ਕੇ ਟਰਾਲੇ ਪਰ, ਵੀ ਬਾਕੀ ਸੌ ਭਰੀ ਬਾਹਰ ਲੱਦ ਲਿਓ, ਤੁਹਾਨੂੰ ਪੰਜ ਸੌ ਫਾਲਤੂ ਦੇ ਦੂੰਗਾ।
ਹਾਂ ਫਿਰ ਉਧਰ ਨੂੰ ਲਦਾ ਲਈ ਭੈਣੀ ਕਿੰਨੀ ਨੂੰ, ਇੱਧਰ ਨੂੰ ਤੇਰਾ ਗਾਹਾਂ ਉੱਥੇ ਮੁੜਨੇ ਨੂੰ।
ਅੱਛਾ, ਭੈਣੀ ਨੂੰ ਨਹੀਂ ਬਾਈ ਜਾਣਾ, ਭੈਣੀ ਨੂੰ ਨਹੀਂ, ਉਹ ਤਾਂ ਫਿਰ ਭੈਣੀ ਨੂੰ ਉਹ ਉਹ ਉੱਥੇ ਤਾਂ ਮੁੜਨਾ ਨਹੀਂ ਹੈ, ਜਗ੍ਹਾ ਨਹੀਂ ਹੈ।
ਹਾਂ ਅੱਛਾ, ਮੁੜਨਾ ਵੀ ਹੈ ਨਹੀਂ, ਨਾਲੇ ਫਿਰ ਬੰਨ ਦਾ ਵੀ ਗਿੱਲਾ ਨਾ।
ਉਹ ਆ ਗਿਆ ਬਿੰਦਰ ਮੈਨਾ ਕਰਨ।
ਹਾਂ ਉਹ ਆ ਗਿਆ ਡਰਾਈਵਰ ਸਾਹਿਬ। ਮੈਂ ਕਿਹਾ ਉਹ ਬੰਨ ਵੀ ਗਿੱਲਾ, ਬਾਕੀ ਮਿੱਟੀ ਪਈ ਵੀ ਉੱਥੇ।
ਹਾਂ, ਕਿਆ ਫਾਇਦਾ ਰਿਸਕ ਲੈ ਕੇ।
ਨਾ ਨਾ ਸਹੀ ਹੈ ਸਹੀ।
ਇੱਕ ਵਾਰ ਟਰਾਲਾ ਵਿੱਚ ਗਿਰ ਗਿਆ, ਉਹ ਜਾ ਕੇ ਸਰੇ ਜਾ ਕੇ ਨਿਕਲਣਾ।
ਹਾਂ ਉਰੇ ਤਾਂ ਪਹੀ ਦਾ ਤਾਂ ਬਹੁਤ ਬੁਰਾ ਹਾਲ ਹੈ ਇਹਦਾ।
ਉਹ ਤੋਂ ਬਲਵੀਰ ਇਹਨਾਂ ਦੇ ਨਾਲ ਪਾਣੀ ਲਾਤਾ ਕਣ ਉਹਨੂੰ, ਉਹ ਸਿਮ ਗਈ ਨਾ ਸਾਰੀ ਲਾ।
ਉਹਨਾਂ ਨੇ ਪਹਿਲਾਂ ਲਾਇਆ ਪਤਾ। ਹੂੰ ਪਹਿਲਾਂ ਲਾਇਆ ਪਤਾ ਮੀਂਹ ਤੇ। ਪੰਜ ਘੇਰੇ ਰਹਿ ਗਏ
ਮੈਂ ਜਦ ਬੀਜ ਚ ਪੈਰ ਕੱਢਦਾ, ਜਿਨ੍ਹਾਂ ਨੂੰ ਪਾਣੀ ਲੱਗਿਆ ਪਿਆ ਕਣਕਾਂ ਉਹਦੇ ਤਾਂ ਪੂਰਾ ਪੈਰ ਕੱਢਦਾ ਹੋਣਾ ਐਨ।
ਪੂਰਾ। ਇਹਨਾਂ ਨੇ ਜੱਗੇ ਇਹਨਾਂ ਨੇ ਇੱਥੇ ਜਵੀ ਨੀ ਲਾਇਆ ਵਾ ਪਾਣੀ, ਜਵੀ ਉਹ ਆਹ ਪੂਰੀ ਐਨ ਹੋਈ ਵੀ ਆ, ਖੜਾ ਉਹਦੇ ਵਿੱਚ ਐਨ।
ਹਾਂ, ਪਾਣੀ ਖੜਾ ਦਿਨ ਉਹਨਾਂ ਦੇ ਜੱਗੇ ਨਾ ਦੇ ਤਾਂ ਉਹਨਾਂ ਨੇ ਦੋ ਦਿਨ ਪਹਿਲਾਂ ਚਲਾਇਆ, ਨਾਲੇ ਨਾਲੇ ਪਤਾ ਵੀ ਮੀਂਹ ਪੈਣਾ ਵੀ ਕਾਹਨੂੰ ਲਾਉਂਦੇ ਤੁਸੀਂ।
ਹਾਂ ਉਹੀ ਆ ਨਾ, ਇਹਨਾਂ ਨੇ ਗਾਹਾਂ ਵੀ ਲਾਤਾ ਤਾਂ ਗਾਹਾਂ ਵੀ ਆ ਵੀ ਜਿਹੜੀ ਉਹਨੂੰ ਵੀ ਲਾਤਾ।
ਹੂੰ
ਤਾਂ ਹੁਣ ਫਿਰ ਬੰਦਾ ਕਰੇ ਵੀ ਕੀ, ਹੁਣ ਮੌਸਮ 'ਤੇ ਕਿਹੜੇ ਭਰੋਸਾ ਕਰ ਹੁੰਦਾ, ਕਈ ਵਾਰ ਝੂਠ ਵੀ ਨਿਕਲ ਜਾਂਦਾ।
ਨਹੀਂ, ਇਹ ਸਾਲਾ ਬਹੁਤ ਪੈਂਦਾ ਦੱਸਦਾ ਤਾ ਕਹਿੰਦਾ ਅੱਜ ਵੀ ਪੈਣਾ ਇਹ।
ਦੱਸਦਾ ਤਾਂ ਹੈਗਾ ਤਾਂ ਅੱਸੀ ਪਰਸੈਂਟ ਚਾਂਸ ਦੇ।
ਹਾਂ, ਕੱਲ ਪਰਸੋਂ ਨੂੰ ਵੀ ਤਾਂ ਹੈਗੇ ਆ, ਪਰਸੋਂ ਨੂੰ ਫੇਰ ਪੈਣਾ।
ਹਾਂ ਅੱਜ ਨਗਰ ਕੀਰਤਨ ਆਉਣਾ ਹੋਣਾ।
ਅੱਜ ਮੌਸਮ ਸਾਫ਼ ਦਿਖਾ, ਅੱਜ ਸਾਫ਼ ਮੌਸਮ ਦਿਖਾ, ਜਮਾ ਸਾਫ਼ ਹੈ। ਕੱਲ ਨੂੰ ਬੱਦਲਵਾਈ ਆ।
ਮੈਂ ਕਿਹਾ ਨਗਰ ਕੀਰਤਨ ਨਗਰ ਕੀਰਤਨ ਆਉਣਾ ਹੋਣਾ ਅੱਜ
ਅੱਜ ਮੇਰੇ ਕੀ ਕਹਿੰਦਾ
ਤਾਂ ਫਿਰ ਆਉਣ ਵਾਲੀ ਹੋਣਾ, ਢਾਈ ਕੁ ਵਜੇ ਆ ਜਾਂਦਾ ਹੈ।
ਜਵੀ ਲੱਦਣੀ ਯਾਰ ਜਾ ਕੇ ਹਲੇ ਮੈਂ ਜਵੀ ਲੱਦਣੀ ਆ, ਲੇਬਰ ਲੱਗੀ ਵੀ ਆ।
ਅੱਛਾ ਅੱਜ ਫੇਰ ਸਿੱਟ ਕੇ ਆਉਣੀ ਆ, ਫੇਰ ਅੱਜ ਲੈ ਕੇ ਜਾਣੀ ਆ।
ਹੂੰ ਹੈਂ ਹਾਂ, ਵੱਢਣ ਲੱਗੇ ਵੇ
ਠੀਕ ਆ,
ਨੱਬੇ ਖੇਤ ਚ ਸਾਲਾ ਫਾਇਦਾ ਕੁਛ ਨਹੀਂ।
ਹੁਣ ਇੱਧਰ ਮੁੜਨਾ ਤੇ।
ਹਾਂ ਵਾ ਇਹਦੇ ਨਾਲ ਨੂੰ ਉਹ ਚ ਵਾਪਸ ਜਾਊਗਾ ਪਰਲੇ ਘਰੇ ਚ ਫਾਂਡ ਚ, ਉਹਦੀ ਫਾਂਡ ਰਹਿੰਦੀ ਹੈ ਇੱਕ ਦਾਣਾ ਦਾਣਾ ਗਿਰਦਾ ਇਹਨੇ।
ਹੂੰ, ਨਹੀਂ ਸਹੀ ਆ ਹੁਣ ਯਾਰ, ਬਾਤ ਆ ਖੇਤ ਯਾਰ, ਇੰਨਾ ਵੀ ਨਹੀਂ ਪੈਰ ਹਲੇ ਉਹ ਹੁੰਦਾ, ਕਿਤੇ ਕਿਤੇ ਹੀ ਗੁੱਟਦਾ ਪੈਰ।
ਬੂਟੇ ਵੀ ਸੋਹਣੇ ਤੁਰੇ ਹੋਏ ਆ, ਬੂਟੇ ਦੋ ਸਾਲ ਦੇ ਹੀ ਆ, ਵਧੀਆ ਚੱਲੇ ਹੋਏ ਆ।
ਹਾਂ ਬੂਟੇ ਵਧੀਆ ਚੱਲੇ ਆ। ਆ ਜੱਗੂ ਵਾਲੇ ਵੀ ਦੋ ਸਾਲ ਦੇ, ਮੈਂ ਕਹਿੰਦਾ ਆਹ ਸਾਲ ਦੇ ਆ।
ਡਿੱਗੂ ਵਾਲੇ ਸਾਲ ਦੇ ਹੂੰ।
ਇਹਦੇ ਆ ਬੂਟੇ ਮਾੜੇ, ਉੱਪਰਲੇ ਸਹੀ ਆ।
ਨਾ ਉਹ ਕੱਖ ਨਹੀਂ ਹੈਗਾ ਜਿਹੜਾ ਗਾਜਰ ਬੂਟੀ ਉਹ ਹੈ।
ਕੱਖ ਕੁੱਖ ਤਾਂ ਹੈ ਨਹੀਂ ਕਿਤੇ ਦੇਖਦਾ।
ਸਪਰੇਅ ਮਾਰ ਦੂੰਗੇ ਲਿਆ ਕੇ, ਟੂ ਫੋਰਟੀ ਮਾਰ ਦੂੰ
ਇਹਨਾਂ ਗੁੱਲੀ ਡੰਡਾ ਤਾਂ ਹੋਣਾ ਨਹੀਂ ਉਹਨਾਂ, ਗਾਜਰ ਬੂਟੀ ਆ ਟੂ ਫੋਰ ਦੀ ਹੋਣੀ ਹੈ, ਹੋਰ ਕੁਝ ਨਹੀਂ ਹੋਣਾ ਇਹਦੇ ਨਾਲ।
ਬਸ।
ਹੂੰ
ਉਹਨਾਂ ਚੌੜੇ ਪੱਤੇ ਵਾਲਾ ਕੱਖ ਸਾਰਾ ਲੈ ਲੈਣਾ ਹੱਥ ਕਰਕੇ।
ਦੂਈ ਕਰਦੇ ਇੱਕ ਹੋਰ ਆਉਂਦੀ ਆ।
ਹੋਰ ਕੀ। ਹੁਣ ਮੀਂਹ ਦੇਖ, ਮੇਰੀ ਗੱਲ ਸੁਣ ਲੈ, ਚੱਪਲਾਂ ਪਾਈ ਘੁੰਮਦਾ ਦੇਖ ਲੈ ਤੂੰ ਹੈ।
ਹੂੰ ਹਾਂ
ਇਹ ਜ਼ਮੀਨ ਦਾ ਬਹੁਤ ਫਰਕ ਹੈ ਸਾਲੇ ਦਾ, ਛੋਟੀ ਜ਼ਮੀਨ ਹੈ, ਪਾਣੀ ਪੀ ਗਈ ਇਹ ਹੈ ਕਿ ਨਹੀਂ?
ਹਾਂ ਸਹੀ ਗੱਲ ਆ।
ਕਣਕ ਵਧੀਆ ਖੜੀ ਆ। ਦੇਖ ਮੈਂ ਆ ਐ ਐ ਨਹੀਂ ਸੁਣ ਲਾ, ਪਰ ਕਿੰਨਾ ਆਪਣਾ ਘੰਟਾ ਹੀ ਲਾਇਆ ਉਦਣ, ਡੇਢ ਘੰਟਾ ਲੱਗਾ ਹੋਊਗਾ।
ਹਾਂ, ਘੰਟਾ ਡੇਢ ਲੱਗਿਆ ਹੋਊ ਵੱਧ ਤੇ ਵੱਧ। ਹੂੰ।
ਇਹ ਇੰਨੀ ਜਗ੍ਹਾ ਖਾਲੀ ਤੀ ਇਹ।
ਹਾਂ, ਵਿੱਚ ਹੁਣ ਐਨ ਜੰਮੇ ਹੋਏ ਆ।
ਜੇ ਹੁਣ ਆਪਾਂ ਹਿਸਾਬ ਲਾਈਏ ਵੀ ਆਪਣਾ ਦੋ ਕਿੱਲਿਆਂ 'ਚ ਇੱਕ ਵਿੱਘਾ ਵੱਧ ਗਿਆ ਕਣਕ ਦਾ,
ਸਹੀ ਗੱਲ ਆ, ਵਿੱਚ ਜ਼ਿਆਦਾ ਜੰਮੀ ਹੋਈ ਆ।
ਲੈਣਾ ਚ ਹੋਊਗੀ ਹੁਣ ਦਸ ਲੈਣਾ, ਹੁਣ ਦੇਖ ਲੈ ਕਿੰਨੀ ਜਗ੍ਹਾ ਵੱਧਣੀ ਹੈ।
ਹਾਂ, ਜੰਮੀ ਹੋਈ ਵੀ ਸੰਘਣੀ ਆ ਇੰਨੀ ਵੀ, ਲੈ ਵਧੀਆ ਜੰਮੀ ਹੋਈ ਆ।
ਹੋਰ ਵਾਹ, ਉਹ ਕਹਿੰਦਾ ਸਵਾ ਵਿੱਘਾ, ਡੇਢ ਵੀ ਸਵਾ ਵਿੱਘਾ ਤਾਂ ਵਧੇਗਾ ਹੋਊਗਾ, ਜ਼ਿਆਦਾ ਨਹੀਂ।
ਹੂੰ।
ਐਨ ਲੋਟ ਹੈ ਕੰਮ ਇਹਦਾ, ਇੱਕਣਾ ਕੋਈ ਲੱਗਦਾ ਕੁਛ ਨਹੀਂ ਹੈਗਾ। ਦਸ ਪੰਦਰਾਂ ਵੀਹ ਮਿੰਟ ਮਿਹਨਤ ਹੈ ਬਸ।
ਇੱਥੇ ਵੀ ਰੇਤੇ 'ਚ ਵੀ ਇਦਾਂ ਹੀ ਕਰਿਆ।
ਕਿਹੜੇ ਗੁੱਡੇ ਆਪਾਂ ਨੇ ਇੱਕ ਕਣਕ ਸਿੱਟੀ ਆ ਵਿੱਚ ਨੂੰ ਜਿੰਦੇ ਨਾਲ, ਹੋਰ ਪੂਰੀ ਜੰਮੇ।
ਹੂੰ। ਹਾਂ, ਮਿੱਟੀ ਉਹ ਸਿੱਟੀ ਮਾੜੀ ਜਿਹੀ ਉੱਪਰ ਨੂੰ, ਮਿੱਟੀ ਉਹ ਲਾਈ ਬਸ। ਛਿੱਟਾ ਦਿੱਤਾ ਵਾ ਤਾਂ, ਛਿੱਟਾ ਦਿੱਤਾ ਵਾ ਤਾਂ।
ਹਾਂ,
ਹਾਂ, ਜੇ ਸੁਪਰ ਸੀਡਰ ਨਾਲ ਬੀਜ ਦੇ, ਪਹਿਲੀ ਗੱਲ ਤਾਂ ਬੀਜ ਨਹੀਂ ਹੁੰਦੀ ਸੁਪਰ ਸੀਡਰ ਨਾਲ ਹਨਾ ਪਪੂਲਰਾਂ 'ਚ, ਫੇਰ ਫੇਰ ਦੁਬਾਰੇ ਛਿੱਟਾ ਦੇਣਾ ਪੈਂਦਾ।
ਫੇਰ ਮੈਂ ਸੁਪਰ ਸੀਡਰ ਨਾਲ ਫੇਰ ਮੈਨੂੰ ਤੈਨੂੰ ਮੈਂ ਛਿੱਟਾ ਦੇ ਕੇ ਫੇਰ ਮਿੱਟੀ ਨਹੀਂ ਪੈਂਦੀ, ਉਹ ਗੱਲ ਨਹੀਂ ਸੀ ਬਣਨੀ।
ਹਾਂ ਹਾਂ, ਉਹੀ ਆ ਨਾ।
ਹੁਣ ਆਹ ਛਿੱਟੇ ਵਾਲੀ ਦੀ ਗੱਲ ਬਣ ਗਈ ਵੀ ਵਿੱਚੇ ਰਲ ਗਈ ਹੁਣ, ਸਮਝਿਆ?
ਹੂੰ,
ਸੁਪਰ ਸੀਡਰ ਨੇ ਹੁਣ ਘੱਟ ਛੱਡੀ ਉਹਨੇ, ਫੇਰ ਵੱਧ ਛੱਡਣੀ ਸੀ, ਸਮਝਿਆ?
ਉਹੀ ਹੈ ਨਾ। ਹਾਂ,
ਹੁਣ ਠੀਕ ਆ।
ਨਾਲੇ ਉਹ ਫਿਰ ਲਾਉਣਾ ਵੀ ਨਾਲ ਪੈਣਾ ਤਾਂ ਨਾ, ਜਗ੍ਹਾ ਜ਼ਿਆਦਾ ਛੱਡਣੀ ਪੈਣੀ ਤੇ ਨਹੀਂ ਫਿਰ
ਹੈ ਹੋਰ
ਉਹਨਾਂ ਜੜਾਂ ਜ਼ਿਆਦਾ ਵੱਢ ਹੁੰਦੀਆਂ ਫਿਰ।
ਹਾਂ, ਆ ਕਿਹੜਾ ਕਰ ਗਿਆ ਪੂਰਾ ਉਹ ਨਾ ਗਾਹਾਂ ਲੈ ਜਾਣਾ ਮੈਂ।
ਆਹ ਤਾਂ ਕਰ ਗਿਆ। ਹਾਂ,
ਲੈ ਠੀਕ ਆ, ਪਤਾ ਕਰ ਗਿਆ। ਕਣਕ ਵਧੀਆ ਖੜੀ ਆ,
ਸਹੀ ਹੈ ਗੱਲ ਕਰਦਾ ਮੌਕੇ ਦੇ ਹਿਸਾਬ ਨਾਲ ਤਾਂ।
ਸਰੋਂ ਵੀ ਪੂਰੀ ਹੋ ਜਾਂਦੀ ਇਹਦੇ ਮਾਂ।
ਹੂੰ।
ਗਾਹਾਂ ਨੂੰ ਦੇਖੂਗਾ, ਦੋ ਕਿੱਲੇ ਸਰੋਂ ਦੇ ਲਾਉਂਗੇ, ਰੱਬ ਸੁੱਖ ਰੱਖੇ, ਦੋ ਹੀ ਕਿੱਲੇ ਸਰੋਂ ਦੇ ਹੈ।
ਇੱਥੇ ਤਾਂ ਹੋ ਜਾਂਦੀ ਆ, ਇੱਥੇ ਪਾਣੀ ਖੜਦਾ ਨਹੀਂ।
ਹਾਂ, ਬੂਟਾ ਹੀ ਸਰੋਂ ਲਾ ਲੈਣੀ ਅਗੇਤੀ, ਠੀਕ ਨੀ?
ਹਾਂ, ਤੇ ਜਿੰਨਾ ਮਰਜ਼ੀ ਮੀਂਹ ਪੈ ਲੇ ਪਾਣੀ ਖੜੂਗਾ ਨਹੀਂ।
ਹਾਂ, ਹੁਣ ਸਰੋਂ ਦੇਖ, ਸਰੋਂ ਨੂੰ ਫਲੀ ਪਈ ਵੀ ਸੀ ਯਾਰ, ਹੁਣ ਪੱਤੇ ਨਿਕਲਣੇ ਆ, ਸਰੋਂ ਦੇ ਕੱਦਰ ਹੋ ਜਾਣਾ।
ਹੂੰ ਹੂੰ।
ਬੀਜ ਬੀਜ ਦੇ ਟਾਈਮ ਨਾਲ ਬਸ ਇਹਨੂੰ।
ਨਹੀਂ, ਹੁਣ ਜਿੱਦਾਂ ਕਈ ਕਣਕਾਂ ਵੀ ਨਿਸਰ ਆਈਆਂ, ਇਹ ਤਾਂ ਫਿਰ ਇਹ ਸਾਲੀ ਮੈਨੂੰ ਹਾਲੇ ਛੋਟੀ ਜਿਹੀ ਲੱਗਦੀ ਆ।
ਹਾਂ, ਉਹ ਫਿਰ ਇਹ ਹੁਣ ਲੇਟ ਲੇਟ ਆਏ ਨੇ ਪੱਕਣ ਨਾਲੇ ਹੈ, ਗੈਲੇ ਪੱਕ ਜਾਣਾ, ਦੇਖਦਾ ਚਾਹੀ ਤੈਨੂੰ ਦਿਖਾਊਂਗਾ।
ਅੱਛਾ,
ਪੰਜ ਚਾਰ ਦਿਨ ਦਾ ਫਰਕ ਪੈਂਦਾ ਹੁੰਦਾ ਬਸ।
ਠੀਕ ਆ। ਬਾਕੀ ਮੌਸਮ ਨੇ ਵੀ ਉਦਾਂ ਦਾ ਹੋ ਜਾਣਾ।
ਹਾਂ, ਝਾੜ ਦਾ ਜਾਣੀ ਫਰਕ ਰਹਿੰਦਾ ਇਹਦਾ ਥੋੜਾ ਜਿਹਾ,
ਹੂੰ।
ਅਗੇਤੀ ਥੋੜਾ ਵੱਧ ਜਾ ਰਹਿੰਦੀ ਹੈ ਤੇ ਥੋੜਾ ਘੱਟ ਰਹਿੰਦੀ ਹੈ।
ਬਾਕੀ ਪਕਾਉਣੀ ਤਾਂ ਮੌਸਮ ਨੇ ਹੈ
ਹਾਂ, ਪਕਾਉਣੀ ਮੌਸਮ ਨੇ ਹੈ।
ਕਿ ਨਹੀਂ? ਹੁਣ ਜਿੱਦਾਂ ਪਹਿਲਾਂ ਲੇ ਲੇਟ ਜਿੱਦਾਂ ਪਹਿਲਾਂ ਹੋਇਆ ਕਰ ਠੰਡ ਸਟਾਰਟ ਪਹਿਲਾਂ।
ਹਾਂ, ਹੁਣ ਪਹਿਲਾ ਛਿੱਟਾ ਲੱਗਿਆ ਯਾਰ ਆਹ ਇਹਦਾ। ਆਹ ਹੁਣ ਪਹਿਲਾ ਛਿੱਟਾ ਲਾਤਾ, ਦੂਆ ਛਿੱਟਾ ਇਹ ਮੈਂ ਪੰਜਵੇਂ ਜਾਂ ਛੇਵੇਂ ਨੂੰ ਫੇਰ ਲਾਉਣਾ।
ਹਾਂ ਹਾਂ,
ਤਿੰਨ ਛਿੱਟੇ ਇਹਦੇ ਪੰਦਰਾਂ ਦਿਨ ਮੈਂ ਪੂਰੇ ਕਰ ਦੇਣੇ ਬਸ।
ਤਾਂ ਇਹਨੇ ਮਾੜਾ ਉਹ ਕਰਨਾ ਨਾ, ਤਾਂ ਗਰੋਥ ਕਰੂਗੀ।
ਬਸ ਤਿੰਨ ਛਿੱਟੇ ਲਾਉਣੇ, ਤਿੰਨ ਪੰਦਰਾਂ ਦਿਨ ਮੈਂ ਪੂਰੇ ਕਰ ਦੇਣੇ, ਪੰਜ ਪੰਜ ਦਿਨ ਦਾ ਬਸ ਕਰ ਪੰਜ ਕਰ।
ਇਹ ਦਿਖਾਵਾਂਗੇ ਆਪਾਂ ਵੀਡੀਓ 'ਚ। ਹੁਣ ਨਾ ਇਹ ਗਿੱਠ ਦੀ ਆ, ਠੀਕ ਆ।
ਹਾਂ, ਗਿੱਠ ਦੀ ਤੇ ਮਾਂ ਨਹੀਂ ਚੱਕ ਕੇ ਹੁਣ ਇਕੱਠੀ ਉਹ
ਹਾਂ, ਹੁਣ ਫਿਰ ਦੇਖਾਂਗੇ ਵੀ ਕਿੰਨਾ ਕੁ ਬੂਸਟ ਕਰਦੀ ਆ ਇਹ।
ਪੂਰਾ ਕੰਮ ਕਰੂਗੀ ਇਹ, ਸਮਾਨ ਪੂਰਾ ਸਿੱਟ ਆਪਾਂ ਨੇ।
ਹੂੰ।
ਇਹ ਉਹ ਦੇਖਦੇ ਦੇਖਦੀ ਹੈ ਵੀ ਇੱਕ ਸਪਰੇਅ ਕਰ ਦੂੰਗੇ ਹੋਰ ਤਾਕਤ ਵਾਲੀ, ਠੀਕ ਨੀ?
ਹਾਂ ਹਾਂ, ਸਹੀ ਹੈ।
ਆਇਆ ਹੁਣ ਦੋ ਦੋ ਦਿਨ ਮੌਸਮ ਸਾਫ਼ ਹੈ, ਤਾਂ ਹੀ ਮੈਂ ਇਹਨੂੰ ਕਿਹਾ ਮੈਂ ਸਿਰ ਤੇ ਲੱਗ ਲੈਣਾ ਜੱਥ ਇਹ, ਜੇ ਪਰਸੋਂ ਚੌਥੇ ਨੂੰ ਵੀ ਫੇਰ ਦੱਸਿਆ ਵਾ ਨਾ
ਹਾਂ,
ਜਾਨੂ ਨੇ ਦੇ ਨਾ ਲੱਗ ਲੈਣਾ।
ਜਾਨ ਤਾਂ ਹਾਂ, ਸਹੀ ਗੱਲ।
ਹੋਰ ਉਹ ਤਾਂ ਜਵੀ ਵਾਲੇ ਕਹਿੰਦੇ ਟਰੈਲਾ ਭਰ, ਅਸੀਂ ਕਿ ਸ਼ਾਮ ਨੂੰ ਭਰੂਗੇ ਭਾਈ।
ਲੇਬਰ ਉਹਦੀ ਓ ਆ।
ਲੇਬਰ ਉਹੀ ਭੇਜਦਾ ਉਹ, ਮੈਂ ਸ਼ਾਮ ਨੂੰ ਲੱਗੂਗਾ ਗੇੜਾ ਤਾਂ ਜਾਵੇ, ਸੱਠ ਸੱਤਰ ਕੁਇੰਟਲ ਜਾਵੇ ਤਾਂ ਸਹੀ।
ਆਹੋ, ਉਹੀ ਭੇਜਦਾ ਲੇਬਰ। ਹਾਂ,
ਤੇਲ ਵੀ ਸਾਡਾ ਟਰੈਕਟਰ ਦਾ ਵਾਲਾ ਵੀਹ ਲੀਟਰ ਨੂੰ ਹੱਥ ਲਾਊ, ਬੜਾ ਟਰੈਕਟਰ ਹੈ।
ਸਹੀ ਗੱਲ ਆ। ਕਿਹੜਾ ਕਾਕਾ ਟਾਰ ਕਾਕੇ ਉਹ?
ਹਾਂ ਮਹਾਰਾਜ ਭਾਈ ਗੱਡੀ ਭੇਜ ਦੇ, ਠੀਕ ਨੀ ਗੱਲ? ਜੇ ਹੁਣ ਮੰਗਾਉਣੀ ਥੋੜੀ ਬਹੁਤੀ ਗੱਡੀ ਭੇਜ ਦੇ, ਹੁਣ ਧੁੱਪ ਲੱਗ ਜਾਣੀ, ਫਿਰ ਰਸਤਾ ਸੁੱਕ ਲੈਣਾ।
ਹਾਂ, ਫਿਰ ਜਾਂ ਫਿਰ ਗੱਡੀ। ਹਾਂ, ਸਹੀ ਗੱਲ ਆ।
ਹਾਂ ਕਬੂਤਰ ਵਧੀਆ ਚੱਲੇ ਉਹ ਹੈ, ਵਧੀਆ ਚੱਲੇ ਉਹ।
ਕੂਲਰ ਦਾ ਵਧੀਆ ਚੱਲਿਆ। ਹੂੰ।
ਚੱਲ ਉਹ ਬਤਾ ਦੇਣੇ ਗਾਹਾਂ ਵੇਚੇ ਵਾਲੇ।
ਉਹ ਕਿੰਨੇ ਸਾਲ ਦੇ ਹੋਏ?
ਚਾਰ ਚਾਰ ਸਾਲ ਦੇ ਪੂਰੇ ਹੋ ਗਏ ਉਹ। ਉਹ ਚੱਲਿਆ ਨਹੀਂ ਬੂਟਾ ਉੱਥੇ, ਬਰਸਾਤ ਕਰਕੇ ਨਾ ਪਾਣੀ ਖੜਦਾ ਉੱਥੇ।
ਚਾਰ ਦੇ ਹੋ ਗਏ ਹੈਂ। ਫਿਰ ਇੱਕ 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 ਸਾਲ ਛੱਡ ਕੇ ਲਾਵੇ ਫਿਰ ਉੱਥੇ।
ਉਹ ਉੱਥੇ ਛੱਡ ਕੇ ਵੀ ਨਾ ਲਾਵੇ, ਲਾ ਲਾਵੇ ਹੀ ਨਾ ਉੱਥੇ ਤਾਂ।
ਹਾਂ,
ਉੱਥੇ ਬੂਟਾ ਨਹੀਂ ਲੋਟ ਹੈਗਾ, ਉੱਥੇ ਸੇਮ ਹੋ ਜਾਂਦੀ ਨਾ ਬਰਸਾਤ ਚ, ਸੇਮ ਚ ਬੂਟਾ ਨਹੀਂ ਹੁੰਦਾ ਹੈਗਾ।
ਸੇਮ ਹੁੰਦੀ ਹੈ, ਸਹੀ ਗੱਲ ਆ। ਸਾਰੀ ਬਰਸਾਤ ਪਾਣੀ ਖੜਾ ਰਹਿੰਦਾ ਉੱਥੇ।
ਇਹ ਕਿਹੜਾ ਸਫੈਦਾ, ਸਫੈਦਾ ਤਾਂ ਹੁਣ ਵੈਸੇ ਵੀ।
ਇੱਕ ਮੀਂਹ ਪੈ ਗਿਆ ਨਾ ਬਰਸਾਤ ਚ, ਮੁੜ ਕੇ ਪਾਣੀ ਨਹੀਂ ਸੁੱਕਦਾ ਉੱਥੇ।
ਹੋਰ
ਘਟ ਜਾਣਾ।
ਠੀਕ ਕਰ ਦੇਣਾ
ਕਿੰਨੇ ਰਹਿ ਗਏ ਕਿਆਰੇ?
ਘਾਟ ਕਿੱਥੇ ਜਾਊਗਾ ਯਾਰ?
ਚਾਰ ਰਹਿ ਗਏ।
ਕਾਹ ਝੋਲੇ ਤਿੰਨ ਹੈਗੀਆਂ ਹੈ, ਤਾਂ ਫਿਰ ਆਹ ਝੋਲੀ ਆਊਗੀ, ਇੱਕ ਝੋਲੀ ਹੋਰ ਦੇ ਤਿੰਨ ਹੈਗੀਆਂ, ਫਿਰ ਛੱਡ ਦੇਣਾ।
ਆ ਕਹਿ ਰਹੀ ਤਾਂ ਮੁੜਨਾ ਹੋਣਾ ਹਲੇ।
ਫਿਰ ਹਾਂ ਇਹ ਚ ਮੁੜਨਾ ਇਹ ਇਹ ਮੁੜ ਜਾਣਾ, ਮੈਂ ਉਹ ਪਾਲੇ ਮਾ ਜਾਣਾ ਉਹਦੇ ਮਾਂ
ਹਾਂ, ਇਹਦੇ ਵਿੱਚ ਇੱਕ ਫਾਂਟ ਰਹਿੰਦੀ ਆ।
ਆ ਮੈਂ ਗੱਬੇ ਵਾਲਾ ਪੂਰਾ ਕਰ ਲਿਆ ਹੁਣ।
ਚਾਹੇ ਗੱਬੇ ਨਾਲ ਪੂਰਾ ਕਰ ਦੇਣਾ। ਹਾਂ ਦੋ ਝੋਲੀਆਂ ਦਾ ਚਾਹੀਦਾ ਹੁਣ ਇਹਦਾ ਟੁੱਟਾ ਹੋਰ ਆਊ।
ਪਿਆ ਮੋਟਰ ਪਿਆ
ਮੋਟਰ ਨਾਲ ਚੱਕ ਲਿਆ, ਚੱਕ ਲਿਆ,
ਹੈਗਾ।
ਕੱਲਾ ਰੇ ਨਹੀਂ ਨਾ ਪੈਣਾ ਵਿੱਚ ਜਾਂ ਤਾਂ ਹੁਣ ਆ ਵੀ ਝੋਲੀ ਵਿੱਚ ਲਿਆ ਫਿਰ
ਹੁਣ ਹੀ ਰਲ ਜਾਵੇ ਵਿੱਚ ਇਹਦੇ।
ਹੁਣੇ ਪਾ ਲਿਆ ਨਵਾਂ ਨਵਾਂ ਚੱਕ
ਚੱਕ ਕੇ ਲਿਆ।
ਚੱਲ ਚੱਕ ਲਿਆ ਜਾ, ਜਾ
ਲਿਆ ਹੁਣ।
ਆ ਵੀ ਰਲਾ ਲਾ ਵਿੱਚ।
ਚੱਕ ਲਿਆ, ਪਿੱਛੇ ਲੱਗ ਜਾਣਾ।
ਹੁਣ ਹੋ ਜੂਗੀ ਪੂਰੀ
ਹਾਂ
ਇਹ ਹੋ ਜੂ ਪੂਰਾ ਹੁਣ। ਮੌਸਮ ਬੜਾ ਘੈਂਟ ਅੱਜ, ਮੌਸਮ ਬੜਾ ਘੈਂਟ ਆ।
ਹਾਂ
ਮਹਾ
ਮੀਂਹ ਕਰਕੇ ਹੋਣਾ ਹੋਇਆ
ਤਿੱਖੀ ਆ ਨਿਖਰਿਆ ਪਿਆ ਐਨ, ਤਿੱਖੀ ਧੁੱਪ ਆ।
ਕਰ ਦੇਣਾ ਹੈ।
ਹੂੰ, ਬਾਅਦ ਦੀ ਧੁੱਪ ਲੱਗ ਗਈ ਨਾ, ਦੇਖੀ ਜਮਾ
ਹਾਂ ਆ ਹੋ ਗਿਆ ਪੂਰਾ ਨਾ,
ਸਹੀ ਜਗ੍ਹਾ ਫਾਇਦਾ ਵੀ ਕਰ ਗਿਆ,
ਕਈ ਜਗ੍ਹਾ ਨੁਕਸਾਨ ਵੀ ਕਰ ਗਿਆ।
ਨੁਕਸਾਨ ਵੀ ਕਰ ਗਿਆ।
ਆ ਪਾ ਦੇ ਲਿਆ ਕਪਾਏ ਲਈਏ, ਇੱਕ ਝੋਲੀ ਪਾ ਕੇ ਦੋ ਝੋਲੀਆਂ ਪਾ ਲੈਂਦੇ।
ਪਾ ਲੈ ਬਸ
ਦੋ ਜੇ ਕਰ ਲੋ, ਇੱਕ ਇੱਕ ਫਾਂਟ ਆਇਆ ਨਹੀਂ ਤੁਹਾਡੀ।
ਚੱਲ
ਬਸ ਜੀ ਬਸ।
ਹਾਂ ਹੁਣ ਪੂਰਾ ਹੋ ਗਿਆ, ਤਿੰਨ ਕਿਆਰੇ ਰਹਿ ਗਏ।
ਹੈਂ
ਪਰਲੇ ਨੇ ਦੋ ਫਾਟਾ ਪਰ ਲੈ ਜਾ, ਦੋ ਹੋਰ ਲੈ ਜਾ ਬਸ ਫਿਰ, ਹਨਾ।
ਬਸ ਠੀਕ ਹੂੰ ਪੜ ਜਾਣਾ ਬਸ।
ਨਿਬੜ ਗਿਆ ਕਿ ਨਿਬੜ ਕੇ ਜਾਣਾ।
ਨਿਬੜ ਗਿਆ ਕੇ ਕੇ
ਮੈਂ ਕਹਿੰਦਾ ਜਵੀ ਵਾਲਾ ਵਿੱਚੇ ਲੱਦ ਲੈ ਚੱਲੀਏ, ਜਵੀ ਵਾਲਾ।
ਹਾਂ ਉਹ ਹੁਣ ਨਹੀਂ ਕਿੰਨੀ ਜਪੀ ਯਾਰ।
ਹਾਂ
ਲੈ ਜਬੀ ਦੇ ਦਾ ਹੁਣ ਉਹਦਾ ਤੇ ਰਸਤਾ ਵੀ ਦੇਖਣਾ, ਫਿਰ ਤਾਂ ਨਗਰ ਕੀਰਤਨ ਵਾਲਾ ਉੱਧਰ ਨੂੰ ਮੱਥਾ ਮੁੱਥਾ ਟੇਕਣਾ ਜਾ ਕੇ, ਠੀਕ ਨੀ ਗੱਲ?
ਹੂੰ, ਨਗਰ ਕੀਰਤਨ ਵੀ ਆਉਣੇ ਵਾਲਾ ਘੰਟੇ ਤੱਕ।
ਹੋਰ
ਆ ਮੇਰੇ ਲਈ ਝੋਲੀ ਚ ਪਾ ਦੇ ਸਾਰਾ।
ਚੱਕਣੀ ਪੈਣੀ ਆ।
ਲੈਣ ਦਿੰਦਾ ਟਰੈਕਟਰ ਨੂੰ ਫਿਰ ਸਿੰਗਲ ਹੁੰਦੀ ਨਾ ਨਾ ਖਿੱਚਣਾ ਜਾਂਦਾ ਬਈ। ਇਹ ਕਹਿੰਦਾ ਪੁੱਠੀ ਹੋ ਜੂਗੀ, ਐ ਹੋ ਜੂਗੀ ਖੜੀ ਟਰੈਕਟਰ।
ਉਹ ਅੱਜ ਯਾਰ ਤੂੰ ਟਰਾਲਾ ਖੋਲ, ਮੈਂ ਪਾਉਂਦਾ ਆਪਣੇ ਨਾਲ।
ਹਾਂ
ਖੁੱਲਦਾ ਵੀ ਨਹੀਂ ਸਾਲਾ, ਮੈਂ ਤਾਂ ਕੱਢ ਦੇਣਾ ਤਾਂ ਖੁੱਲਦਾ ਵੀ ਨਹੀਂ। ਖੁੱਲੇ ਤਾਂ ਸਹੀ, ਫਿਰ ਤਾਂ ਪੱਟੇ ਹੋਣਾ ਤਾਂ ਟਰੈਕਟਰ ਨਿਕਲਦਾ ਹੀ ਨਹੀਂ, ਉਹ ਪੂਰਾ ਸੂਤਾ ਫਸ ਗਿਆ।
ਹੁਣ ਜੇ ਖੁੱਲਦੇ ਫਿਰ ਹੁੱਕ ਉਹ ਨਹੀਂ ਲੱਗਦਾ, ਇਹਦਾ ਸਟੈਂਡ ਨਹੀਂ ਲੱਗਦਾ।
ਤਾਂ ਅਸੀਂ ਵੀ ਤਾਂ ਹੀ ਕਹਿੰਦੇ ਆ।
ਫੇਰ ਤਾਂ ਅਸੀਂ ਟਾਇਰ ਉੱਚਾ ਕਰ ਲੈਣਾ ਟਾਇਰ ਦਾ, ਟਾਇਰ ਉੱਚਾ ਕਰ ਲੈਣਾ ਸੀ।
ਹੋਰ ਕਿਆ,
ਫਿਰ ਤਾਂ ਟਰੈਕਟਰ ਕੱਢ ਕੇ ਪਾ ਦੇਣਾ ਤਾਂ ਮੈਂ ਦੁਬਾਰੇ, ਨਿਕਲਦਾ ਨਹੀਂ ਹੁਣ, ਟੋਈ ਨਹੀਂ ਪੱਟਦਾ ਟਰੈਕਟਰ, ਉੱਥੇ ਹੀ ਖੜ ਗਿਆ।
ਉਹ ਟਰੈਕਟਰ ਹੇਠਾਂ ਜਾਂਦਾ।
ਟੋਏ ਨਹੀਂ ਚੜਦਾ, ਰੇਤਾ ਤੇ ਨਿਕਲਦਾ ਥੱਲੇ ਦਾ ਉਹਦੇ ਕੱਖਾਂ
ਅਰੇ ਆ ਵੀ ਹੋ ਗਿਆ, ਹੇਠਾਂ ਜਾਂਦੀ ਲੈ ਪੋਲ ਤਾਂ ਪਈ ਆ।
ਆ ਲੈ ਆ ਜਾਂਦਾ ਯਾਰ ਪੋਲਾ ਏ, ਥੱਲੇ ਇੱਕ ਰੇਤਾ ਸਾਲਾ।
ਉਹ ਦੇਖ ਉਹਦੇ ਟਰਾਲਾ ਕਿੱਥੇ ਲੱਗਿਆ ਵਾ।
ਲੈ ਬੁਲਾ ਕੇ ਦਲੀਪ ਨੂੰ, ਲੈ ਬੁਲਾ ਕੇ ਦਲੀਪ ਨੂੰ, ਕਿਹੜਾ ਕਹਿੰਦਾ ਹਾਥੀ ਆ।
ਹਾਂ ਠੀਕ ਆ, ਕਦੇ ਖਾਤੀ ਤੇਰਾ ਖੜਾ ਯਾਰ।
ਹਾਂ ਕਿ ਆਂਦੀ।
ਹੁਣ ਕਹਿੰਦਾ ਕਿਆ ਪੈਰ ਖਤਰਾ ਕਸੋਈ ਖੜਾ ਹੈ, ਕਿਆ ਮਿੱਟੀ ਵਾ ਪੈਰ ਕਸੋਈ ਖੜਾ ਹਾਥੀ।
ਹਾਥੀ ਦੇ ਪਿਛਲੇ ਵਾਰ ਦੋਏ ਧਰਤੀ ਮਗੇ ਵੇ ਕਿਆ
ਹਾਂ
ਨਾ, ਇਹਦਾ ਮਿੱਟੀ ਹੋਏ ਜੀ ਕਰੀਆ।
ਉਹ ਮੀਂਹ ਵੀ ਪਿਆ ਹੋਇਆ।
ਨਹੀਂ ਬੈ ਰਾਤ ਮਾਰੇ ਇਹਦੇ ਪਾਣੀ ਵਿੱਚ ਗਿਆ ਵਾ ਸਾਰਾ ਰੇਤਾ ਥੱਲੇ ਸਹੀ ਪਾਣੀ ਕਰੀ ਜਾਂਦਾ।
ਹੂੰ
ਇਹ ਖੇਤ ਪਤਾ ਨਹੀਂ ਪੰਜ ਸਾਲ ਬਾਅਦ ਵਾਹਿਆ ਹੋਣਾ, ਪਤਾ ਨਹੀਂ ਛੇ ਬਾਅਦ ਵਾਹਿਆ ਹੋਣਾ, ਵਾਹਿਆ ਹੋਇਆ ਹੋਣਾ ਇਹ।
ਹਾਂ,
ਨਹੀਂ ਵੀ ਹੁਣ ਖੇਤ ਦਾ ਕਸੂਰ ਆ।
ਉਹ ਨਹੀਂ ਯਾਰ ਖੇਤ ਇੱਕ ਨਹੀਂ ਪਿਆ
ਪਾਇਆ ਵੀ ਨਹੀਂ ਪਾਇਆ ਪਿਆ ਤਾਂ
ਅੱਛਾ
ਬੇਗਾ, ਇੱਕ ਨਹੀਂ ਪਿਆ ਤਾਂ
ਉਹ ਹੁਣ
ਇਹ ਕਸੂ
ਬਸ।
ਜ਼ਿਆਦਾ ਬਾਹ ਪਾ ਪੋਲ ਹੋ ਗਈ ਮੀਂਹ ਪੈ ਕੇ।
ਇਹ ਦੇਖ ਲੈ ਯਾਰ, ਖੇਤ ਹੀ ਕਸੂਰ ਕੱਢਤਾ।
ਕਦੇ ਤਾਂ ਦਾਦੇ ਦੀਆਂ, ਕਦੇ ਪੋਤੇ ਦੀਆਂ, ਉਹ ਕੰਮ ਕਰਦਾ।
ਅਸੀਂ ਤਾਂ ਹੁਣ ਘੁਮਾਇਆ, ਆਹ ਗਿੱਲਾ ਤਾਂ ਉਹਨੇ ਗੱਗੇ ਇੱਥੇ ਇੱਥੇ ਆਹ ਇੰਨੀ ਜਗ੍ਹਾ ਗਿੱਲੀ ਸੀ, ਉਹ ਗਾਂ ਠੀਕ ਹੈ, ਸੁੱਕੀ ਆ।
ਹਾਂ ਹਾਂ ਉਹ ਤਾਂ ਯਾਰ ਟਰਾਲਾ ਥੋੜੀ ਫਸਿਆ ਵਾ, ਹੁਣ ਟਰੈਕਟਰ ਦੇ ਸਲਿੱਪ
ਉਹ ਤੁਰਿਆ ਤਾਂ ਉੱਥੇ ਤੇ ਉਰੇ ਫਸ ਗਿਆ ਕਿ ਕਰ ਉਰੇ ਆਏ ਤਾਂ ਯਾਰ, ਜਿਵੇਂ ਆ ਪਾਣੀ ਜਿਹਾ ਆਏ ਤਾਂ ਉਰੇ ਵੜ ਗਿਆ ਪਿੱਛੋਂ ਪਾਣੀ
ਟਰੈਕਟਰ ਦਾ ਨਿਕਲਿਆ ਦਾ ਟਰੇਲਾ ਦਾ ਉੱਥੇ ਸੀ ਘੁਮਾ ਕੇ ਟਰੈਕਟਰ
ਬਾਕੀ ਬਾਈ ਤੁਹਾਨੂੰ ਦਿਖਾਉਣੇ ਝਲਕੀ ਪੰਜ ਸੌ ਪਚਾਸੀ ਦੀ, ਬਸ ਵੀਡੀਓ ਨਾਲ ਬਣੇ ਰਹੋ।
ਜਿਹਾ।
ਉਹ ਆ ਗਿਆ।
ਉਹਨੂੰ ਇਸ਼ਾਰੇ ਨਾਲ ਸਮਝਾਉਣਾ ਪੈਣਾ ਆ, ਉੱਥੇ ਖੜਾ ਲਈ ਕੇ ਗਾਂ ਕਰਕੇ।
ਬੈਗ ਆਊਗਾ
ਚਾਰ ਬੰਦੇ ਨਾਲ ਵਾਲੇ ਹੋਈ ਜੋ ਦੋ ਟਰੈਕਟਰਾਂ ਦੇ,
ਹਾਂ, ਉਹਨੂੰ ਕਹਿ ਜੀਗਾ ਉੱਥੇ ਖੜ ਜਾ ਗਾਹਾਂ।
ਕੈਮਾ ਲੋ ਚੱਲਣਾ ਉਹਦਾ
ਤੈਨੂੰ ਪਤਾ ਹੋਊਗਾ ਹੁਣ
ਉਹਦਾ ਦੂਆ ਲੋ ਲੱਗਣਾ,
ਹੈ
ਗੇੜ ਜ਼ਿਆਦਾ ਉਹਦੇ ਨਹੀਂ ਪਰ
ਦੂਆ ਲੋ
ਦੂਆ ਲੋ ਉੱਤੇ ਇੰਨੇ ਨਗਰ ਕੀਰਤਨ ਆ ਜਾਣਾ, ਉੱਥੇ ਜਾਮ ਲੱਗ ਜਾਣਾ ਸਾਲਾ।
ਕਿੱਥੇ ਆ ਗਿਆ?
ਕੋਈ ਨਾ ਖੜ ਜੀ ਉੱਥੇ, ਤੁਹਾਨੂੰ ਐਡਵਰ ਲਾ ਲਈ ਫਿਰ ਕਿਆ।
ਅੜਦੀ ਤੂੰ ਕੰਮ ਥੋੜੀ ਮੁੱਕਣੇ ਆ ਤੂੰ,
ਜੇ ਸਿੱਧਾ ਸਿਰੇ ਰੋਪਣ ਦਾ ਇਹ
ਉਹ ਨਗਰ ਕੀਰਤਨ ਆ ਗਿਆ ਉੱਧਰ ਤੇ
ਉਹਦਾ ਰੋਪਣ ਲੈਣਾ ਸਿੱਧਾ ਹੁਣ ਹੈ,
ਇੰਨੀ ਛੇਤੀ ਕਿੱਥੇ ਆ ਗਿਆ
ਆ ਗਿਆ,
ਆ ਗਿਆ ਯਾਰ, ਉਹ
ਸਿੱਧਾ ਰੋਪਣ ਲਿਆ ਤੂੰ।
ਚੱਲ ਆ ਗਿਆ, ਕੋਈ ਨਾ ਉਰੇ ਖੜ ਜਾਣਾ।
ਕੋਈ ਨਾ ਥੋੜਾ
ਜਾਮ ਲੱਗ
ਮੈਂ ਤਾਂ ਬਾਈਪਾਸ ਨੂੰ ਕੱਢ
ਅੱਧਾ ਘੰਟਾ ਖੜ ਜੀ,
ਜਾਂਦਾ ਫਿਰ ਉੱਥੇ ਮੋੜ ਪਰ,
ਤੂੰ? ਇੱਥੇ ਖੜਦੀ ਯਾਰ।
ਫਿਰ ਤਾਂ ਖੜਨਾ ਹੀ ਪੈਣਾ,
ਅੱਧਾ ਘੰਟਾ ਖੜ ਜੀ।
ਨਾ
ਫਿਰ ਕਿੱਥੇ ਤਾਂ ਖੜਨਾ ਹੀ ਪੈਣਾ।
ਹੋਰ ਕਿਆ,
ਜਾਮ ਲੱਗਦਾ ਝੱਲੇ ਦੇ ਪਿੱਛੇ ਨਹੀਂ।
ਜਾਮ ਬਹੁਤ ਤਕੜਾ ਇਹਦਾ।
ਉਹ ਕਿਤੇ ਨਹੀਂ ਯਾਰ ਕਿਆ
ਤਿੰਨ ਕੁ ਤਿੰਨ ਵੱਜ ਗਏ, ਤਿੰਨ ਕੁ ਵਜੇ ਆ ਜਾਂਦਾ
ਬਾਜੀ ਬਸ ਆ ਵੀ ਸਾਫ ਹੋ ਖੇਤ ਹੈ। ਮਾਰੋ ਮਾਰ ਚੱਲਦਾ ਕੰਮ, ਇਹ ਨਹੀਂ ਹਟਦੇ ਬਾਈ, ਜਾਂ ਮੀਂਹ ਕਣੀ ਹੋਵੇ, ਮੀਂਹ ਕਣੀ ਜਾਂ ਕੋਈ ਨਹੀਂ ਹਟਦਾ।
ਹੈ।
ਮੈਂ ਕਿਹਾ ਹੁਣ ਮਾਰੋ ਮਾਰ ਚੱਲ ਜਾਵੀ ਤਾਂ ਕੰਮ।
ਹੈ
ਉਹ ਵੀ ਰੇਤਲੀ ਜਿਹਾ ਇੰਨਾ ਪਾਉ ਨਹੀਂ ਹੈਗਾ।
ਆ ਗਿਆ, ਆ ਗਿਆ।
ਲਿਆ ਬੈਗ ਲਿਆਈ ਗੁਹਾਟੀ ਵਾਲਿਆ, ਗੁਹਾਟੀ ਦਾ ਡਰਾਈਵਰ ਆਏ।
ਬਾਈ ਨੂੰ ਕਹਿ ਦੀ ਕਿ ਇੱਥੇ ਖੜਾ ਦੀ ਬੱਸ ਚੜਾ ਕੇ।
ਮੈਂ ਚੌਥਾ ਲਾਵਾ ਪਊਗਾ ਇਹਦਾ।
ਲੈ ਦਸਵਾਂ ਲਾ ਲੈ, ਦੂਆ ਲੋ ਲੱਗਣਾ।
ਲੈ ਛੇਵਾਂ ਲਾ ਦੇ, ਸੱਤਵਾਂ ਅੱਠਵਾਂ ਲਾ ਦੇ ਉਹਦਾ, ਉਹਨੂੰ ਦੂਆ ਲੋ ਗਿਆ।
ਬੋਲੋ ਉਹ ਬੈਗ ਲਿਆਈ।
ਹਾਂ
ਬੂਟਾ ਵੀ ਚਾਲੀ ਚਾਲੀ ਪੰਜਾਹ ਰੁਪਏ ਦਾ ਬੂਟਾ ਵੇਚਦਾ।
ਉਹਨੇ ਤਾਂ ਬਚਾ ਲੈਣਾ, ਮੈਨੂੰ ਤੁਸੀਂ ਨਹੀਂ ਲੱਗਦਾ ਵੀ ਬਚਾਉਂਗੇ ਉਹਨੂੰ।
ਨਾ ਬਚ ਗਿਆ, ਅਸੀਂ ਕੱਢ ਲਈ।
ਜਾਂ ਲਾ ਦੋ ਪਿਆ।
ਚੱਲ ਸਿੱਧੀਆਂ ਆ ਗਈਆਂ, ਜੇ ਟੁੱਟ ਗਿਆ ਕੋਈ ਸਿੱਧੀ ਲਾ ਦੂਗੇ।
ਮੈਂ ਵੀ ਬੀਜੇ ਬੀਜਾ
ਭਾਈ ਤਾਂ ਕੱਢ ਕੇ ਰੱਖਦੇ ਸੀ ਉੱਥੇ ਸਿੱਧੀਆਂ ਵੀ ਭਾਈ ਆਪੇ ਲਾ ਦੂਗੇ ਬਾਰ ਬਾਰ ਦੋ ਤਿੰਨ।
ਉਹ ਦੂਆ ਲੋ ਲਾਈ, ਦੂਆ ਲੋ, ਦੂਆ ਲੋ।
ਉਹ ਜਾ ਜਾ
ਹਾਂ, ਉਹ ਬੰਗਲੇ ਕੋਲ ਖੜਾ ਲਈ ਬਾਜਾ ਚੜਿਆ ਔਰ ਤੇ।
ਯਾਰ ਆ ਬੂਟਾ ਵੀ ਜਿਹੜਾ ਇੱਥੇ ਖੜਾ ਲਈ ਫਿਰ।
ਲੋ ਜੀ, ਹੁਣ ਡਾਕਟਰ ਖੋਲਿਆ, ਹੁਣ ਕਹਿੰਦੇ ਮਹਿੰਦਰਾ ਪਾਉਣਾ ਕੱਲਾ ਹੀ।
ਮਿਸ਼ਨ ਫੇਲ।
ਹਾਂ
ਉਹਨੇ ਫੇਲ ਹੀ ਹੋਏ ਕਦੇ।
ਮੈਂ ਚੱਲਦਾ ਬੜਾ ਲੱਗ ਯਾਰ।
ਤੂੰ ਹਟ ਜਾ ਯਾਰ, ਹੋਰ ਪਾ ਦੇ ਮਿੱਟੀ ਇਹਦੇ।
ਮਾੜੇ ਪੱਕਾ ਦਾ ਹੋਵੇ।
ਟੋਏ ਮਾਂ ਗੇਰਾ, ਟੋਏ ਮਾਂ ਗੇਰ।
ਓਏ ਸਿਰ ਤੇ ਉੱਪਰ ਚੱਕ ਕੇ ਲਿਆ।
ਮੈਂ ਇਹਦੇ ਪਰ
ਉਹ ਆ ਵੀ ਟੈਰਾ ਮੁਰਦਾ ਪੱਟ ਪੱਟੋ।
ਬਾਪੂ ਇੱਕ ਹੀ ਬਹੁਤ ਹੁੰਦਾ।
ਉਹ ਮਹਿੰਦਰਾ ਉਹਦਾ ਐਂ ਚੱਲਦਾ।
ਆਏ ਉਹਨੇ ਉਹਨੇ ਮਹਾ ਬੇਲੇ ਵਾਲੇ ਮਿੱਤਰੂ ਮੰਗਿਆ ਖਾਰੂ ਵੱਢਿਆ ਪਿਆ।
ਉਹ ਮਹਿੰਦਰਾ ਐ ਰੇਸੇ ਮੰਗਦਾ ਉਹ।
ਓਏ ਕੱਕੇ ਰੁਕ ਜਾ।
ਓਏ ਓਏ ਮੈਂ ਕਿਹਾ ਮਿੱਤਰੂ ਵਾਲਾ ਬੇਲੇ ਵਾਲੇ ਬੜਾ ਖਾਰੂ ਵੱਢਿਆ ਪਿਆ।
ਹਾਂ, ਉਹਨੂੰ ਉਹਨੂੰ ਲੈ ਵੀ ਭੱਜ ਸੇ ਦੌੜ ਜਿਹੜੀ ਪਈ ਉਹਨਾਂ ਨੇ।
ਜਿਕੜਾ ਜਿਕੜਾ ਲਗੋਟ ਗਾਲ ਕਾ ਖਾਰੂ ਵੱਢਦਾ ਤਾਂ ਕਬੱਡੀ ਵਾਲੇ ਗਰਾਊਂਡ 'ਚ, ਕੁਸ਼ਤੀ ਵਾਲੇ 'ਚ ਉਹਦਾ ਖਾਰੂ ਵੱਢਿਆ ਪਿਆ ਕੱਲੇ ਨੇ।
ਉਹ ਕਹਿੰਦਾ ਮੈਨੂੰ ਪਾਉ ਟਰੈਲੀ ਤੂੰ, ਐ ਕਹਿੰਦਾ ਉਹ।
ਲੀ ਪੇ ਕਹਿੰਦਾ ਲੀ ਉਹ। ਉਹ ਲੀ ਬਣਾ ਲੀ।
ਲੀ ਵੜ ਗਈ। ਉਹ ਟਰੈਕਟਰ ਉਰੇ ਲਿਆ। ਹਲੋ, ਟਰੈਕਟਰ ਦਾ ਟਾਇਰ ਉਰੇ ਰੱਖ,
ਉਹ ਵੀ ਭਰਨੇ ਪੈਣੇ ਆ ਚੋਬਰ ਦੇ ਟੋਏ।
ਉਹ ਵੇ ਰੱਖ, ਇੱਧਰ ਆ, ਇੱਧਰ ਰੱਖ। ਆਪ ਦੇ ਕੋਈ ਨੋੜੇ ਓ ਪਾ
ਇਹਨੂੰ ਆਕਣਾ ਦਾ ਕੱਟੋ ਉਰੇ ਹੈ।
ਕੱਟੋ ਕਰ ਦੇ, ਸਾਫ ਕਰ ਦੇ।
ਤਸੱਲੀ ਕਾ ਕਰ ਲਓ ਮੜੇ ਜਿਹਾ।
ਹਾਂ ਇੱਥੇ ਰੱਖ ਸਿੱਧਾ ਆ ਦੇ ਉਰੇ। ਚੱਲ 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 ਮੈਨੂੰ ਪਿਆ ਕਿੱਥੇ ਫੜਾਈਦਾ ਦੂਆ ਦੂਆ ਇਹਦੇ ਵਾਲਾ ਦਾ ਇਹਦੇ ਵਾਲਾ ਦਾ ਮੈਂ ਤੈਨੂੰ ਤੱਕ ਮਰ
ਲੈ ਪਾ ਹੁਣ ਮੂਰੇ ਦੇ ਟਾਇਰ ਸਾਫ਼ ਕਰ।
ਬਾਅਦ ਵਿੱਚ ਬਤਾ।
ਮੜ ਜਾ ਮੜ ਜਾ ਬੰਦ ਕਰਦਾ ਮੜ ਜਾ, ਤਸੱਲੀ ਗੱਲ ਪੱਟ ਲਓ ਇਹਨੂੰ ਮੜਾ ਜਾ।
ਪਹਿਲਾਂ ਇਹਦਾ ਹੁਣ ਸਾਫ਼ ਕਰੋ ਇਹਨੂੰ, ਪਹਿਲਾਂ ਟਰੇਲਰ ਸਾਫ਼, ਟਾਇਰ ਸਾਫ਼, ਟਾਇਰ ਸਾਫ਼ ਕਰ ਲਓ ਇਹਨੂੰ।
ਅੱਖਰ ਪੱਟੋ ਐਨ ਥੱਲੇ ਤੇ ਪਲੇਨ ਕਰ ਲਓ ਥੱਲੇ ਤੇ। ਮੈਨੂੰ ਦੱਸੇ ਟੋਜਨ ਦੀ ਵੀ ਲੋੜ ਨਹੀਂ ਸੀ ਉਹਦਾ
ਉਹ ਨਹੀਂ ਨਹੀਂ ਪੈਣਾ ਪੈਣਾ,
ਓਏ ਨਹੀਂ ਜਦੇ ਬਹਿ ਜਾਣਾ ਇਹਨੇ,
ਹੈ
ਉਹ ਬਹਿ ਜਾਂਦਾ ਇਹ ਤੁਰਦਾ ਨਹੀਂ।
ਜਸੀਂ ਸਾਰਾ ਕੁ ਕਰਕੇ ਦੇਖ ਲਿਆ, ਜਦੇ ਬਹਿ ਜਾਂਦਾ ਰੇਤਾ ਥੱਲੇ।
ਸਾਲਾ ਉੱਥੇ ਟੋਜਨ ਪਾਉਣ ਦਾ ਤੁਸੀਂ ਪਹਿਲਾਂ ਹੀ ਹੋ।
ਟਰੈਕਟਰ ਟੋਲਦਾ
ਉਹ ਕਿਆ ਪਤਾ ਸਾਨੂੰ ਤਾਂ ਐਂ ਤਾਂ ਖਿੱਚ ਦੇਣਾ ਇਹਨੇ।
ਨਹੀਂ ਆ ਪੋਲਾ ਖੇਤ ਤਾਂ
ਉਹ
ਪੋਲਾ ਹੈ।
ਰਸਿਆ ਹੋਇਆ ਤਾਂ ਪਾਣੀ ਪੂਣੀ ਸਾਲੇ ਤੇ ਮੀਂਹ ਦਾ ਸਾਰਾ ਰਸਿਆ ਹੋਇਆ ਇਹਦੇ ਵਿੱਚ।
ਮਾਨਤਾ, ਉਹ ਮਾਨਤਾ,
ਹੋਰ ਮਾਣ ਮਾਣ ਮੂਣ ਨਹੀਂ ਤਾਂ ਹੈਗਾ।
ਉਹ ਮਾਨਤਾ
ਉਹ ਜਸਵੀਰ ਹੋਰ ਪੱਟ ਮਾੜਾ ਗੁੰਜਾ
ਕੱਲ ਨੂੰ ਮੀਂਹ ਆਇਆ ਲੈ ਬਾਈ,
ਹੈ
ਹੈ।
ਗੰਡਾਸਾ ਗੜੂਸਾ ਨਹੀਂ ਹੈਗਾ, ਗੰਡਾਸਾ ਗੜੂਸਾ ਨਹੀਂ ਹੈਗਾ।
ਕੱਲ ਨੂੰ ਮੀਂਹ ਫੇਰ ਪੈਣਾ।
ਕਾਹਦੇ ਅਸੀਂ
ਪਰਸੋਂ ਨੂੰ ਆ ਯਾਰ।
ਕੱਲ ਕੱਲ ਪੈਣਾ, ਨਹਾ ਲਿਆ ਤੇ
ਨਾ ਬੈਠੇ
ਹਾਂ ਨਾ ਲਿਆ
ਹੋਰ ਯਾਰ
ਸਿਰ ਨਹਾ ਲਿਆ, ਹੋਰ ਕਿਆ।
ਆ ਫੇਰ ਪੈ ਸਕਦਾ, ਫੇਰ ਫੇਰ ਪੈ ਸਕਦਾ।
ਪੰਗਾ ਛੇੜ ਲਿਆ।
ਪਰਲਾ ਕਰ ਵੀ ਰਵੇ ਤਾਂ ਠੀਕ ਹੈ। ਹੁਣ
ਉਹ ਨਹੀਂ ਹੈਗਾ ਇਹਨਾਂ ਦਾ ਪਿਆ ਹੋਇਆ।
ਟੋਜਰ ਪਾਓ ਇੰਨੇ ਨੂੰ।
ਤੂੰ ਨੂੰ ਕਿਹੜਾ ਸਾਲ ਲਾਉਣਾ।
ਫੜ ਜਾ ਤੂੰ ਮਾੜਾ ਜਿਹਾ ਹੋਰ ਪੱਟ ਮਾੜਾ ਥੱਲੇ ਤੇ ਯਾਰ, ਟੋਜਨ ਪਾਇਆ ਟੋਜਨ ਨਹੀਂ ਪਾਉਣਾ।
ਇੱਥੇ ਨਾ ਅੱਜ ਕੁਝ ਪੈ ਜਾਵੇ ਸੁੱਕਾ।
ਸਾਲਾ ਗਾਰਾ ਥੱਲੇ, ਥੱਲੇ ਗਾਰਾ ਏ।
ਹਾਂ
ਉਹ ਇੱਕ ਵਾਰ ਤੁਰ ਪਿਆ ਫੇਰ ਨਹੀਂ ਖੜਦੇ ਬਾਬੇ। ਤੀਆ ਗੇਅਰ ਲਾਈ ਤੂੰ
ਮੈਂ ਤੁਸੀਂ ਲਾਉਣ ਤੇ ਹੁਣ ਤੂੰ ਆ ਕਿਹਾ।
ਤੀਆ ਲਾ ਬਸ ਚੱਲ
ਲਿਆ।
ਉਹ ਆ ਚਾਚੇ ਆ ਪਛਾ ਦਈਏ।
ਅੱਗੇ।
ਉਹ ਨਹੀਂ ਨਹੀਂ, ਇਹਦਾ ਖੜਾ ਹੋ ਜੂ ਡੰਡਾ ਮੂਰੇ।
ਲੈ
ਜੇ ਖੜਾ ਹੋ ਗਿਆ ਇਹ ਨਹੀਂ ਪੱਟੂ ਨਾ ਸਾਲਾ। ਉਹ ਖੜਾ ਹੋ ਜਾਂਦਾ ਡੰਡਾ ਮੂਰੇ, ਇਹਦਾ ਪਹਿਲਾਂ ਰੱਖ ਹੋਣੀ ਤੇ ਥੱਲੇ ਤਾਂ ਹੁੰਦਾ ਹੈ।
ਉਹ ਨਹੀਂ
ਲਿਆ
ਚਲੋ ਜੀ, ਫੇਲ ਹੋ ਗਿਆ ਪ੍ਰੋਗਰਾਮ।
ਪਹਿਲੇ ਕਰਿਆ ਹੁਣ ਤੱਕ ਇਹਨਾਂ ਨੇ ਪਾਸ ਕਿਹੜਾ ਕਰਿਆ? ਕਿਆ ਹੋ ਗਿਆ,
ਇਹਨੇ
ਰਿਸ਼ਤੇਦਾਰਾਂ ਲਿਆ ਮਾੜਾ ਜਿਹਾ ਮੈਂ ਤੁਹਾਨੂੰ ਫੋਨ ਕਰੂੰਗਾ, ਰੋਪੜ ਜਾ ਕੇ ਆਉਣਾ, ਗੱਡੀ ਲਿਆਈ ਗੱਗੇ ਆਪਣੇ ਵਾਲੀ ਤੋਂ।
ਟਰੈਕਟਰ ਲਿਆਓ।
ਕਿਆ ਹੋ ਗਿਆ?
ਮੁੰਡਾ ਆਉਂਦਾ ਰਿਸ਼ਤੇਦਾਰ, ਬਿਠਾਲ ਕੇ ਲਿਆਉਣਾ ਮੇਲਾ ਚੋਂ ਬੱਸ ਅੱਡੇ ਦੇ ਨਵੇਂ ਤੇ ਉੱਥੇ ਨੂੰ
ਪਾ ਟਰੈਕਟਰ
ਕਿੰਨੇ ਵਜੇ ਤੱਕ ਆਊਗਾ?
ਆ ਜਿਓ ਤੁਸੀਂ ਤੁਹਾਨੂੰ ਹੈ ਫੋਨ ਆਊਗਾ ਉਹਦਾ, ਮੈਂ ਤੁਹਾਨੂੰ ਫੋਨ ਕਰੂੰਗਾ ਜਦੇ ਆ ਜਿਓ ਬਸ।
ਕਿੰਨੇ ਵਜੇ ਤੱਕ ਆਉਣਾ?
ਮੈਂ ਬਿਠਾਲ ਹੈ ਹਾਂ ਗੱਡੀ ਕੱਢ ਲਓ,
ਗੱਡੀ ਤਾਂ ਕੱਢ ਲਈ ਹੋਣੀ ਉਹ, ਗੱਡੀ ਤਾਂ ਕੱਢ ਲਈ ਹੋਣੀ ਫਿਰ।
ਚਲੋ
ਮੈਂ ਫੋਨ ਕਰੂੰਗਾ ਆ ਜਿਓ।
ਯਾਰ ਕੁਛ ਉਹ ਉੱਥੇ ਕੁਛ ਲੱਗ ਜਵੇ ਜੇ।
ਉਹ ਆ ਜਾ ਹੁਣ। ਲਿਆ
ਉਹ ਲੋੜੇ ਨਹੀਂ ਗਿਆ ਇਹ ਤਾਂ ਹੁਣ ਯਾਰ, ਆਹ ਨੀਵਾਂ ਖੜਾ ਤਾ ਯਾਰ,
ਟਰੈਕਟਰ ਨਹੀਂ ਮਾਤਾ
ਹੁਣ ਤਾਂ ਪਤਾ ਵੀ ਲੱਗਣਾ ਕਰ ਮੂਲੀ ਵਾਂਗ ਰੱਖ ਦੇਣਾ ਪੱਟ ਕੇ।
ਲੈ ਨੋਟ ਰੱਖੀ ਗੱਲ ਹੁਣ।
ਲੈ
ਮੂਲੀ ਵਾਲੀ
ਉਹ ਉੱਥੇ ਖੜਾ ਲਈ, ਉੱਥੇ ਤੇ ਕੱਲਾ ਪੱਟੂਗਾ ਫਿਰ ਇਹ।
ਮੂਲੀ ਦੀ ਜਗ੍ਹਾ ਸੱਗ ਵੇਲੇ ਲਾਉ ਜਵੇ ਕਿਤੇ।
ਨਾ ਨਾ ਪੱਟ
ਗਾਠੀ ਬਣ ਦੇ ਵਿੱਚ ਆ, ਪੈਰ ਜਾਂਦਾ, ਧਰਤੀ ਬਹੁਤ ਬੋਲੀ ਆ।
ਇਹ ਬੈਠ
ਉਹ ਜੋਰੇ ਬਹੁਤ ਮਾੜਾ।
ਉਹ ਅੱਗੇ ਨੂੰ ਟਰਾਲੀ ਕਰਦਾ, ਉਹ ਅੱਗੇ ਨੂੰ ਟਰਾਲੀ ਚੱਲੇ ਨਹੀਂ ਮੁੜਦਾ ਇਹਨੇ। ਉਹ ਸਾਰਾ ਦੇ ਉਹ ਟਰੈਕਟਰ ਕੀ ਕਾ ਖੜਾ ਥਾ।
ਫੇਰ ਇਹਦੇ ਟੋਏ ਪੱਟੇ ਹੋਏ ਤੇ।
ਇੱਧਰ ਕਰਦਾ ਉੱਥੇ ਜ਼ਿਆਦਾ ਗਿੱਲਾ ਦਾ ਇਹ ਫਸ ਗਿਆ।
ਆ ਫਸ ਗਿਆ ਉਹਦੇ, ਟਾਇਰ ਗਿਆ, ਟਾਇਰ ਗਿਆ।
ਓਏ ਇੱਥੇ ਰੋਕ ਲੈ, ਓਏ ਓ ਰੋਕ ਲੈ।
ਔਰ ਉਹ ਆ ਸਾਫ ਕਰ।
ਉਧਰ ਉਹ ਵੀ ਨੱਠ ਗਿਆ, ਉਹਨੂੰ ਰੋਕ ਲਾ। ਚੱਲ ਚੱਲ। ਆ ਲੀ ਪੱਕੀ ਹੋਈ ਆ, ਆ ਦੂਈ ਵੀ ਦੂਆ ਟਰੈਕਟਰ ਲੀ ਪੱਕੀ ਹੋ ਗਈ ਹੁਣ। ਹਾਂ ਚੱਲ ਭਾਈ, ਆ ਕੱਸੀ ਉਹ ਰੱਖ ਲੈਣਾ।
ਵਾਹ ਤੇਰੀ ਹਿੰਦੀ ਚਾਚੇ, ਵਾਹ ਤੇਰੀ ਹਿੰਦੀ।
ਤੇ ਕੱਲ ਨੂੰ ਲਿਆਉਂਗਾ ਮੈਂ ਨਾਲ।
ਲੈ ਫੜ।
ਲੈ ਛੱਡ ਦੇ, ਮੈਂ ਚੱਲਦਾ ਹੋਰ ਤੁਰ ਕੇ। ਮੈਂ ਜਾ ਲੈ ਕੇ ਆਉਂਦਾ ਤੁਹਾਡੀ ਉਹਨਾਂ ਜਾ ਲੈ ਕੇ ਆਉਂਦਾ ਮੈਂ। ਚਾਓ
ਚਾਹ ਪੀ ਲੋ, ਪੀ ਲਾ, ਹਮ ਲੋਗ ਤਾਂ ਸਾਲ ਪ੍ਰਾਪਤ ਕਰੇਗਾ।
ਯਾਰ ਬੁਲਾਉਂਗਾ ਮੈਂ ਚਾਹ ਹੋਰ।